ਜੇ ਹੁਣ ਲਾਈਵ ਟੁੱਟ ਗਿਆ ਨਾ, ਹੁਣ ਵੀਡੀਓ ਨਹੀਂ ਬਣਾਉਣੀ ਆਪਾਂ। ਅਤੇ ਉਹ ਕੀ ਗੱਲ ਹੋਈ ਆ ਕਿ ਗੁਰਸ਼ੇਰ ਜਿਹੜਾ ਸੰਧੂ DSP ਸੀਗਾ ਲੋਰੈਂਸ ਦੇ ਕੇਸ 'ਚ, ਉਹਨੂੰ ਕੋਰਟ ਨੇ ਝਾੜ ਤਾਂ ਬਹੁਤ ਪਾਈ ਹੈ ਨਾ, ਅਤੇ ਮਤਲਬ ਜੋ ਫੈਸਲਾ ਲੇਟ ਆਇਆ, ਚੱਲ ਆਇਆ ਲੇਟ ਆਇਆ, ਆ ਤਾਂ ਗਿਆ ਨਾ ਐਟਲੀਸਟ, ਮਤਲਬ ਦੋਸ਼ੀ ਤਾਂ ਕਰਾਰ ਦਿੱਤਾ ਗਿਆ ਨਾ। ਉਹਨੂੰ ਸਸਪੈਂਡ, ਉਹਦੀ ਸਸਪੈਂਸ਼ਨ ਲਈ ਵੀ ਕਿਹਾ ਕਿ ਉਹਨੂੰ ਸਸਪੈਂਡ ਕਰੋ ਹੈ ਨਾ ਹਾਈ ਕੋਰਟ ਨੇ। ਅਤੇ ਇਹਨਾਂ ਨੇ ਕੀ ਕਰਿਆ ਹੁਣ ਐਤਕੀ ਨਾ, ਉਹਨੂੰ ਬਚਾਉਣ ਵਾਸਤੇ ਬਹਾਨੇ ਲਾਏ, ਹੋਰ ਬਹਾਨੇ ਲਾਏ ਹੈ ਨਾ, ਅਤੇ ਕੇਸ ਨੂੰ ਲੰਮਾ ਚਲਾਉਣ ਵਾਸਤੇ ਕੋਈ ਨਾ ਕੋਈ ਦਿੱਤੀ ਸੀਗੀ ਉਹ। ਅਤੇ ਫਿਰ ਹਾਈ ਕੋਰਟ ਨੇ ਇਹ ਚੀਜ਼ ਇਹਨਾਂ ਨੂੰ ਫਟਕਾਰ ਲਾਈ ਕਿ ਤੁਸੀਂ ਮਤਲਬ ਜੇ ਕੋਈ ਤੁਹਾਡੇ ਜਿਹੜਾ ਸੈਕਟਰੀ ਆ ਹੋਮ ਮਿਨਿਸਟਰ ਦਾ ਨਾ, ਹੋਮ ਮਿਨਿਸਟਰੀ ਦਾ, ਵੀ ਉਹਦੇ ਐਫੀਡੇਵਿਟ ਦਿਓ, ਉਹ ਅਸੀਂ ਮੰਨਾਂਗੇ, ਅਤੇ ਉਹ ਤੋਂ ਨਿਚਲੇ ਦਰਜੇ ਦੇ ਕਿਸੇ ਵੀ ਔਫਿਸਰ ਦੀ ਅਸੀਂ ਕੋਈ ਹਲਫੀਆ ਬਿਆਨ ਨਹੀਂ ਮੰਨਣਾ, ਕੋਈ ਐਫੀਡੇਵਿਟ ਨਹੀਂ ਮੰਨਣਾ। ਅਤੇ ਇਸ ਚੀਜ਼ ਦਾ ਕਰਦਿਆਂ ਕਰਦਿਆਂ ਉਹਨਾਂ ਨੇ ਫਿਰ ਮਤਲਬ ਸੁਣਵਾਈ ਹੋਈ ਹੈ ਨਾ, ਪਰ ਹੁਣ ਇਸ ਚੀਜ਼ ਦਾ ਫਾਇਦਾ ਤਾਂ ਕੋਈ ਨਹੀਂ ਹੋਇਆ। ਫਾਇਦਾ ਤਾਂ ਇਹ ਹੈ ਕਿ ਉਹ ਚਲ ਵੀ ਗਿਆ, ਉਹ ਤਾਂ ਪਹੁੰਚ ਗਿਆ ਸੀ ਉਦੋਂ ਹੀ, ਟੱਪ ਗਿਆ ਸੀ ਹੈ ਨਾ ਬੜਾ ਚਿਰ, ਕਿਉਂਕਿ ਇਹ 'ਚ ਕਰੋੜਾਂ ਦੀ ਗੇਮ ਸੀਗੀ। ਇਹ ਜਿਹੜਾ ਲੋਰੈਂਸ ਵਾਲੀ ਇੰਟਰਵਿਊ ਹੋਈ ਹੈ ਨਾ ਲੋਰੈਂਸ ਦੇ ਕੇਸ 'ਚ, ਇਹ ਜਿੰਨੇ ਵੀ DSP, SSP, ਹਜੇ ਮੈਂ ਕਹਿੰਦਾ ਜ਼ਿਆਦਾ ਦੂਰ ਕਿਉਂ ਜਾਂਦੇ ਹਾਂ। ਮੈਂ ਚੱਲ ਗੁਰਸ਼ੇਰ ਸੰਧੂ ਦਾ ਤਾਂ ਮੈਂ ਲਿਖਤ 'ਚ ਮੈਂ ਵੀ ਸਟੇਟਸ ਪਾਇਆ ਸੀਗਾ ਕਿ ਫਸੂਗਾ ਕਿਸੇ ਟਾਈਮ 'ਚ। ਕਿਉਂ ਫਸਿਆ ਇਹ? ਫਸਣਾ ਵੀ ਨਹੀਂ ਸੀ ਇਹਨੇ, ਸ਼ਾਇਦ ਬਚ ਜਾਂਦਾ। ਪੁਲਿਸ ਦਾ ਪੂਰਾ ਤੰਤਰ ਇਹਨੂੰ ਬਚਾਉਣ 'ਚ ਲੱਗਿਆ ਰਿਹਾ, ਠੀਕ ਆ। ਜਿੰਨੇ ਇਹਨਾਂ ਦੇ ਡਿਪਾਰਟਮੈਂਟ ਦੇ ਵੱਡੇ ਔਫਿਸਰ ਸੀ ਨਾ, ਸਾਰੇ ਇਹਨੂੰ ਬਚਾਉਣ 'ਚ ਲੱਗੇ ਰਹੇ, ਕਿਉਂਕਿ ਇੱਕ ਜਣਾ ਨਹੀਂ, ਜਿਹੜਾ SSP Soni ਆ ਚਾਹੇ ਤਾਂ ਸਰਕਾਰ ਦਾ ਇਸ ਟਾਈਮ ਦਾ, ਉਹਦੀ ਵੀ ਵਾਰੀ ਆਈ ਲੈ, ਹੁਣ ਤਾਂ ਕਈਆਂ ਦੀ ਸੀਪ ਲੱਗੂਗੀ ਹੌਲੀ ਹੌਲੀ, ਠੀਕ ਆ। ਅਤੇ ਇਹ ਮਸਲਾ ਹੋਇਆ। ਬਾਕੀ ਇਹਨਾਂ ਦੇ ਕੀ ਗੱਲ ਹੋਈ ਆ ਕਿ ਪਤਾ ਕੀ ਗੇਮ ਖੇਡੀ ਇਹਨਾਂ ਨੇ, ਗੇਮ ਤਾਂ ਬਹੁਤ ਮਤਲਬ ਖੇਡੀ ਸੀਗੀ ਇਹਨਾਂ ਨੇ। ਜਿੰਨੇ ਛੋਟੇ ਸੀਗੇ ਹੈ ਨਾ, ਛੋਟਿਆਂ ਨੂੰ ਫਸਾਉਂਦੇ ਰਹੇ ਵਿੱਚ ਇਹਦੇ, ਅਤੇ ਫਸਾਇਆ ਤਾਂ ਇਹਨਾਂ ਨੇ ਛੋਟਿਆਂ ਨੂੰ ਸੀ, ਜਿਵੇਂ ਇੰਸਪੈਕਟਰ ਹੋ ਗਿਆ ਜਾਂ ਹੌਲਦਾਰ ਸੀਗਾ ਜਿਹੜਾ, ਉਹਨਾਂ ਨੂੰ। ਫਿਰ ਹਾਈ ਕੋਰਟ ਨੇ ਬਹੁਤ ਝਾੜ ਪਾਈ ਉਦੋਂ ਵੀ ਕਿ ਇਹਨਾਂ ਦਾ ਕੀ ਕਸੂਰ ਆ, ਵੀ ਤੁਸੀਂ ਦੂਜੇ ਲਿਆਓ ਵੱਡੇ ਮਗਰਮੱਛ, ਉਹ ਕਿੱਥੇ ਗਏ ਹੈ ਨਾ। ਅਤੇ ਫਿਰ ਇਹ ਈਵਨ ਕਿ ਇੱਥੋਂ ਤੱਕ ਹਾਈ ਕੋਰਟ ਨੇ ਕਿਹਾ, ਕਹਿੰਦੇ ਵੀ ਜਦੋਂ ਜੇਲ੍ਹਾਂ 'ਚ ਇਹ ਚੀਜ਼ ਹੋ ਜਾਂਦੀ ਆ ਨਾ, ਐਸਾ ਵੈਸਾ ਕੋਈ ਕੰਮ ਫੜਿਆ ਜਾਂਦਾ ਹੁੰਦਾ ਜੇਲ੍ਹਾਂ ਦੇ ਵਿੱਚ, ਅਤੇ ਤੁਸੀਂ ਛੋਟਿਆਂ ਨੂੰ ਅੱਗੇ ਕਰਕੇ ਅਤੇ ਵੱਡੇ ਮਗਰਮੱਛ ਬਚਾ ਲੈਂਦੇ ਆ, ਵੀ ਤੁਸੀਂ SSP ਤੋਂ, DSP ਤੋਂ ਕਿਉਂ ਨਹੀਂ ਇਨਕੁਆਇਰੀ ਸ਼ੁਰੂ ਕਰਦੇ ਹੈ ਨਾ, ਵੀ ਉਹ ਕਾਹਤੋਂ ਪਿੱਛੇ ਰਹਿ ਜਾਂਦੇ ਆ। ਅਤੇ ਇਸ ਮਸਲੇ 'ਚ ਫਿਰ ਦਿਖਾਈ ਤਾਂ ਹੈ ਹਾਈ ਕੋਰਟ ਨੇ ਵੀ। ਉਹ ਹਾਈ ਕੋਰਟ ਨੇ, ਮੈਂ ਕਹਿੰਦਾ ਮੈਂ ਅੱਜ ਕਮ ਸੇ ਕਮ ਇਸ ਕੇਸ ਨਾਲ ਰਿਲੇਟਡ 150 ਔਡਰ ਡਾਊਨਲੋਡ ਕਰੇ। ਪਹਿਲਾਂ ਮੈਂ PDF ਫਾਈਲਾਂ ਹੈ ਨਾ ਡਾਊਨਲੋਡ ਕਰੇ, ਫਿਰ ਮੈਂ ਉਹ ਪੜ੍ਹੇ, ਇਕੱਲਾ ਇਕੱਲਾ ਔਡਰ ਪੜ੍ਹਿਆ ਵੀ ਕਿਸ ਡੇਟ 'ਚ ਕਿਸ ਤਰੀਕ ਨੂੰ ਜੱਜ ਨੇ ਕੀ ਔਡਰ ਪਾਇਆ ਹੈ ਨਾ। ਜੱਜਾਂ ਨੇ, ਮੈਂ ਕਹਿੰਦਾ ਵਾਕਈ ਗੱਲ ਤਾਂ ਸਹੀ ਹੈ ਵੀ ਜੱਜਾਂ ਨੇ ਇਹਨਾਂ ਨੂੰ ਪੁੱਛਿਆ ਤਾਂ ਬਹੁਤ ਆ।
ਸਰਕਾਰ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਬੜਾ ਦੁਤਕਾਰਿਆ ਇਹਨਾਂ ਔਰ ਇਸ ਕੇਸ ਦੇ ਵਿੱਚ ਅਤੇ ਬੇਇੱਜ਼ਤੀ ਤਾਂ ਬਹੁਤ ਕੀਤੀ ਆ। ਪਰ ਇਹ ਹੈ ਪਤਾ ਕੀ ਚੱਕਰ ਹੈ, ਸਾਰਾ ਤੰਤਰ ਇਕੱਠਾ ਰਲ ਕੇ ਚੱਲਦਾ, ਰਲ ਕੇ ਚੱਲਦਾ। ਫਿਰ ਦੂਜੇ ਨੰਬਰ 'ਤੇ ਕੀ ਆ, ਇਹ ਜਿਹੜੇ ਮਤਲਬ ਬਚਾਅ ਬਹੁਤ ਕਰਦੇ ਆ, ਮਤਲਬ ਆਪਦੀ ਟੀਮ ਦਾ ਇਹ ਬਚਾਅ ਕਰਦੇ ਹੀ ਕਰਦੀ ਆ। ਜੇ ਇਹਨਾਂ ਨੂੰ ਜੇ ਦਿਖ ਵੀ ਜਾਵੇ ਨਾ ਕਿ ਸਾਡਾ ਪੁਲਿਸ ਅਧਿਕਾਰੀ ਹੈ ਨਾ ਵੀ ਜਾਂ ਸਾਡੇ ਬੰਦੇ ਕੋਲ ਕੋਈ ਗਲਤੀ ਹੋਈ ਆ, ਅਤੇ ਉਹਨੂੰ ਗਲਤ ਕਹਿਣ ਦੀ ਬਜਾਏ ਹੈ ਨਾ, ਉਹਨੂੰ ਮਾੜਾ ਕਹਿਣ ਦੀ ਬਜਾਏ ਜਾਂ ਸਮਝਾਉਣ ਦੀ ਬਜਾਏ ਉਲਟਾ ਇਹ ਉਹਨਾਂ ਦਾ ਸਾਥ ਦਿੰਦੇ ਆ ਹੈ ਨਾ, ਵੀ ਸਾਡਾ ਬੰਦਾ ਨਾ ਫਸ ਜੇ, ਵੀ ਬਦਨਾਮੀ ਦੇ ਚੱਕਰ ਤੋਂ ਕਿ ਉਹਦਾ ਪੂਰਾ ਜਿਸ ਹੱਦ ਤੱਕ ਇਹਨਾਂ ਕੋਲ ਜਾ ਹੋਵੇ ਉਸ ਹੱਦ ਤੱਕ ਇਹ ਜਾਂਦੇ ਆ ਅਤੇ ਉਹਨਾਂ ਦਾ ਸਾਥ ਦਿੰਦੇ ਆ, ਠੀਕ ਆ। ਇਹ ਇਕੱਲਾ ਇਸ ਕੇਸ ਦਾ ਮਸਲਾ ਨਹੀਂ, ਅੱਜ ਜਿਹੜਾ ਹੋਇਆ ਪੀਯੂ 'ਚ ਅੱਜ ਮੁੰਡੇ ਵਾਲਾ ਮਸਲਾ ਹੋਇਆ, ਦੇਖਿਆ ਕੇਸ SHO ਦੀ ਗੁੰਡਾਗਰਦੀ ਦੇਖਿਆ ਕਿ ਕਿਹੜੇ ਤਰੀਕੇ ਨਾਲ ਬੋਲ ਰਿਹਾ ਯਾਰ ਉਹ। ਤੂੰ ਮੈਂ ਕਹਿੰਦਾ ਤੇਰੇ ਵਰਦੀ ਪਾਈ ਹੋਈ ਆ, ਤੂੰ ਸੋਚ, ਤੂੰ ਇੱਕ ਜਨਤਾ ਦਾ ਯਾਰ ਤੂੰ ਸੇਵਕ ਆ, ਜਿਨ੍ਹਾਂ ਦੇ ਰੁਪਈਆਂ 'ਤੇ ਤੂੰ ਪਲਣ ਦਿਆ ਹੈ ਨਾ, ਉਹਨਾਂ ਨੂੰ ਹੀ ਤੂੰ ਉਹਨਾਂ ਦੇ ਗਲੇਵੇਂ ਫੜਨ ਦਿਆਂ ਤੂੰ ਯਾਰ, ਕੀ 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 ਕਿੱਥੋਂ ਤੱਕ ਤੇਰੇ ਲਈ ਇਹ ਗੱਲ ਜਾਇਜ਼ ਆ? ਖੁਦ ਸੋਚਣਾ ਤੂੰ ਕਿਹਨਾਂ ਦੀ ਬਦੌਲਤ ਤੈਨੂੰ ਇਹ ਵਰਦੀ ਮਿਲੀ ਆ, ਹੈਂ, ਕਿਹਨਾਂ ਦੇ ਸਿਰ 'ਤੇ ਤੇਰਾ ਘਰ ਚੱਲਣ ਡਿਆ, ਜਾਂ ਤੇਰਾ ਕਰਪਸ਼ਨ ਦੇ ਸਿਰ ਤੋਂ ਤੂੰ ਆ ਕੇ ਅਤੇ ਨਜਾਇਜ਼ ਪੈਸੇ ਨਾਲ ਤੂੰ ਘਰ ਚਲਾਉਣ ਡਿਆ ਹੋਣਾ, ਤਾਂ ਹੀ ਤੂੰ ਆਕੜ ਆਕੜ ਪੈਣ ਡਿਆ ਉਵੇਂ ਦਿਆਂ ਨੂੰ। ਮਤਲਬ ਕਮਾਲ ਦੀ ਗੱਲ ਹੋਈ ਪਈ ਆ ਨਾ, ਦੇਖ ਲਾ ਲੈ ਵੀ ਜਨਤਾ ਦੇ ਸੇਵਕ ਕਹਾਉਣ ਵਾਲੇ ਵੀ ਕਿਸ ਹੱਦ ਤੱਕ ਹੈ ਨਾ, ਵੀ ਜਨਤਾ ਨੂੰ ਹੀ ਉਹ ਮੈਂ ਕਹਿੰਦਾ ਸ਼ੁਕਰ ਕਰੋ ਵਾਕਈ ਯਾਰ ਉਹ ਨਾਲ ਕੁੜੀ ਖੜ੍ਹੀ ਆ ਇੱਕ ਹੈ ਨਾ, ਉਹ ਸੀਰੀਅਸਲੀ ਉਹ ਬੈਠੇ ਸੀ ਕਿਸੇ ਮਸਲੇ ਤੋਂ ਹੀ ਬੈਠੇ ਸੀ, ਮਤਲਬ ਅੱਕੇ ਹੋਏ ਲੋਕ ਆ ਯਾਰ, ਜਿਵੇਂ ਲਾ ਲਾ PCS ਦੀਆਂ ਤਿਆਰੀਆਂ ਕਰ ਰਹੇ ਆ ਨਾ ਮੁੰਡੇ। ਅਤੇ ਉਹ ਮੈਂ ਅੱਜ ਹੀ ਇੱਕ ਹੋਰ ਕੇਸ ਦੇ ਵਿੱਚ ਪੜ੍ਹਨ ਦਿਆ ਸੀਗਾ, ਉਹ ਬਿਹਾਰ ਦਾ ਕੇਸ ਸੀਗਾ। ਬਿਹਾਰ ਦੇ DM ਨੇ ਨਾ ਵਾਹਵਾ ਉੱਥੇ ਹੱਥੋਂ ਪਾਈ ਕਰੀ ਉਹਦੇ ਨਾਲ, ਸਟੂਡੈਂਟਾਂ ਨਾਲ ਹੈ ਨਾ। ਅਤੇ ਉਹ ਉੱਥੇ ਮਸਲਾ ਕੀ ਹੋਇਆ, ਉੱਥੇ ਜਿਹੜੇ PCS ਜਾਂ IPS ਦੀ ਤਿਆਰੀ ਕਰ ਰਹੇ ਸੀਗੇ ਸਟੂਡੈਂਟ, ਉਹਨਾਂ ਦੇ ਨਾਲ ਕੀ ਹੋਇਆ ਯਾਰ, ਉਹ ਮੁੰਡਿਆਂ ਨੇ ਦੇਖ ਲਾ ਕਿੰਨੀ ਕਿੰਨੀ ਟਿਊਸ਼ਨ ਫੀਸ ਲਾ ਕੇ ਹੈ ਨਾ, ਕਿਸ ਹਿਸਾਬ ਨਾਲ ਹੱਦੋਂ ਵੱਧ ਮੁੰਡੇ ਕੰਮ ਕਰਨ ਵਾਲੇ ਆ ਵਿੱਚ, ਆਪਦੇ ਹੱਥੀਂ ਕੰਮ ਕਰਕੇ ਫੀਸ ਜਿਹੜੀ ਕਲੈਕਟ ਹੁੰਦੀ ਆ, ਉਹ ਤੋਂ ਟਿਊਸ਼ਨਾਂ ਲਾ ਲਾ ਕੇ ਉਹ ਪੜ੍ਹ ਰਹੇ ਆ ਨਾ। ਅਤੇ ਉਹਨਾਂ ਵਿੱਚ ਕੀ ਹੋਇਆ, ਅਤੇ ਉਹ ਵੀ ਸਿਲੈਕਸ਼ਨ ਕਿੰਨਾ ਦੀ ਹੋ ਰਹੀ ਆ PCS 'ਚ, ਉਹ ਵੀ ਤੁਹਾਨੂੰ ਪਤਾ ਹੀ ਆ ਨਾ ਕਿਸ ਤਰੀਕੇ ਨਾਲ ਇਹ 'ਚ ਚੱਲ ਰਿਹਾ ਹੈ ਨਾ, ਜੋ ਮਾਫੀਆ ਮਾਫੀਆ ਹੀ ਕਹੂੰਗਾ ਮੈਂ ਤਾਂ। ਅਤੇ ਉਹ ਵਿਚਾਰੇ ਹੁਣ ਅੱਕ ਕੇ ਉਹਨਾਂ ਨੇ ਇੰਨੀ ਗੱਲ ਕਹੀ ਆ ਕਿ ਜਿੰਨੇ ਸਾਡੇ ਪੈਸੇ ਲੱਗੇ ਆ ਇਸ ਐਗਜ਼ਾਮ 'ਤੇ, ਉਹ ਪੈਸੇ ਸਾਡੇ ਵਾਪਸ ਕਰੋ, ਵੀ ਸਾਨੂੰ ਤਾਂ ਇਹ ਚੀਜ਼ ਮਤਲਬ ਪੁੱਗੀ ਨਹੀਂ ਹੈ ਨਾ ਕਿ ਅਸੀਂ ਇੰਨੇ ਮਹਿੰਗੇ ਲਾ ਲਾ ਕੇ ਪੈਸੇ ਜਿਵੇਂ ਭਰਨ ਰਹੇ ਹਾਂ ਨਾ, ਫਿਰ ਮਹਿੰਗੇ ਮਹਿੰਗੇ ਇੰਸਟੀਚਿਊਟਾਂ ਤੋਂ ਅਸੀਂ ਟ੍ਰੇਨਿੰਗਾਂ ਲੈਣ ਰਹੇ ਹਾਂ। ਜਿੰਨੇ ਯਾਰ ਕੋਈ ਵੀ ਸਰਕਾਰੀ ਆ, ਉਹ ਤਾਂ ਪੜ੍ਹਾਈ ਦੇ ਹੀ ਨਹੀਂ ਰਹੇ ਹੈ ਨਾ ਸਰਕਾਰੀ, ਉਹ ਬੱਚੇ ਆਪਦੇ ਦਿਮਾਗ ਤੋਂ IQ level ਤੋਂ ਪੜ੍ਹ ਲੈਣ ਤਾਂ ਪੜ੍ਹ ਲੈਣ, ਨਹੀਂ ਉਹ ਕਲੀਅਰ ਕਰ ਹੀ ਨਹੀਂ ਸਕਦੇ। ਬਾਕੀ ਪ੍ਰਾਈਵੇਟ ਖੋਲ੍ਹੇ ਹੋਏ ਆ ਇੰਸਟੀਚਿਊਟ ਬਹੁਤਾਂ ਨੇ, ਜਿਹੜੇ IAS ਜਾਂ IPS ਰਹੇ ਹੋਏ ਆ ਨਾ, ਰਿਟਾਇਰਡ ਹੋਏ ਹੋਏ, ਉਹਨਾਂ ਨੇ ਖੋਲ੍ਹੇ ਹੋਏ ਆ ਇੰਸਟੀਚਿਊਟ, ਉਹ ਟ੍ਰੇਨਿੰਗਾਂ ਦਿੰਦੇ ਆ। ਉਹਨਾਂ ਦੀ ਟ੍ਰੇਨਿੰਗ ਖਰਚਾ ਹੀ ਬੇਹੱਦ ਜ਼ਿਆਦਾ, ਠੀਕ ਆ। ਅਤੇ ਉਹ ਲੋਕ ਫਿਰ ਵੀ ਦੇਖ ਲਾ, ਉਹ ਅਫੋਰਡ ਨਹੀਂ ਕਰ ਰਹੇ, ਪਰ ਫਿਰ ਵੀ ਉਹ ਲੋਕ ਪੜ੍ਹ ਰਹੇ ਆ ਨਾ ਕਿਸੇ ਤਰੀਕੇ ਨਾਲ, ਮਤਲਬ ਖੁਦ ਕਮਾਈ ਕਰਕੇ। ਪਹਿਲਾਂ ਤਾਂ ਫੀਸ ਪੇ ਕਰ ਰਹੇ ਆ ਇੰਨੀ ਮਹਿੰਗੀ, ਚੱਲ ਪੜ੍ਹ ਰਹੇ ਆ ਨਾ, ਪੜ੍ਹ ਪੁੜ੍ਹ ਕੇ ਜੇ ਐਗਜ਼ਾਮ ਦੇ ਰਿਹਾ ਤਾਂ ਐਗਜ਼ਾਮਾਂ ਦੇ ਵਿੱਚ ਵੀ ਅੱਗੇ ਉਹਨਾਂ ਨਾਲ ਇਹੋ ਜਿਹਾ ਸਿਸਟਮ ਹੋਣ ਰਿਹਾ ਕਿ ਉਹ ਮਤਲਬ ਇਹ ਸੋਚਦੇ ਆ ਕਿ ਫਾਇਦਾ ਹੀ ਨਹੀਂ ਕੋਈ ਹੈ ਨਾ ਲੱਗਣ ਦਾ। ਅਤੇ ਉੱਥੇ ਉਹਨਾਂ ਨੇ ਫਿਰ ਕਾਲਜਾਂ ਦੇ ਬਾਹਰ ਸਟਰਾਈਕ ਕੀਤੀ ਸਟੂਡੈਂਟ ਰਲੇ ਹੈ ਨਾ, ਅਤੇ ਉੱਥੇ ਉਹ DM ਆਉਂਦਾ ਮੌਕੇ 'ਤੇ, ਅਤੇ ਉਹ ਪਤਾ ਨਹੀਂ ਕਿਹੜੇ ਲੀਡਰ ਦਾ ਚੱਕਿਆ ਚੁਕਾਇਆ ਆਉਂਦਾ ਅਤੇ ਆਣ ਕੇ ਸਟੂਡੈਂਟਾਂ ਨਾਲ ਹੱਥਾਂ ਪਾਈ ਹੈ ਨਾ, ਥੱਪੜ ਤੱਕ ਮਾਰਨ ਲੱਗ ਜਾਂਦਾ ਵੀ ਤੈਨੂੰ ਬੰਦਾ ਕੋਈ ਪੁੱਛਣ ਵਾਲਾ ਹੋਵੇ, ਤੂੰ ਵੀ ਐ, ਤੇਰੀ ਵੀ ਐਂ ਸਿਲੈਕਸ਼ਨ, ਪੜ੍ਹ ਲਿਖ ਕੇ ਸਿਲੈਕਟ ਹੋਇਆ ਤੂੰ, ਜਾਂ ਤੂੰ ਵੀ ਤਲਵੇ ਚੱਟ ਕੇ ਸਿਲੈਕਟ ਹੋਇਆ, ਨਹੀਂ ਤਾਂ ਤੂੰ ਇਹ ਚੀਜ਼ ਤਾਂ ਕਦੇ ਵੀ ਨਹੀਂ ਕਰਦਾ ਜੇ ਤੂੰ ਪੜ੍ਹ ਕੇ ਹੋਇਆ ਹੁੰਦਾ। ਅਤੇ ਬਾਕੀ ਇਹ ਤਾਂ ਹੱਦੋਂ ਵੱਧ ਯਾਰ, ਹੱਦੋਂ ਵੱਧ ਸਿਸਟਮ ਵਿਗੜ ਰਿਹਾ ਹੈ ਨਾ, ਹੱਦੋਂ ਵੱਧ ਪੁਲਿਸ ਵਾਲੇ ਧੱਕਾ ਕਰ ਰਹੇ ਆ ਹਰੇਕ ਥਾਂ 'ਤੇ। ਮੈਂ ਵੀਡੀਓ ਪਾ ਤਾਂ ਰਿਹਾ ਵਾਂ, ਬਾਕੀ ਐਂ ਨਹੀਂ ਪਤਾ ਵੀ ਬਣੇ ਕੀ ਹੈ ਨਾ, ਚਲੋ ਦੇਖੀ ਜਾਊਗੀ। ਬਾਕੀ ਹੋਰ ਕੀ, ਇੱਕ ਇਹ ਮਸਲਾ ਹੋ ਗਿਆ। ਇੱਕ ਅੱਜ ਹੀ ਨਾ ਮੈਂ ਗੱਲ, ਕੱਲ੍ਹ ਪਰਸੋਂ ਮੈਂ ਫੋਨ ਆਇਆ, ਫੋਨ ਕੀ ਆਇਆ, ਇੱਕ ਬੰਦਾ ਵਾ ਇੱਥੋਂ ਆਪਣੇ ਭਾਅ ਜੀ ਲੱਗਦੇ ਆ, ਅਤੇ ਭਾਅ ਜੀ ਕੀ ਉਹ ਨਾ ਬੰਦੇ ਥੋੜ੍ਹੇ ਜਿਹੇ ਐਡਵੋਕੇਟ ਰਹੇ ਆ ਉਹਦੇ ਨਾਲ, ਹਿਊਮਨ ਰਾਈਟਸ ਵਾਲਿਆਂ ਨਾਲ, ਅਤੇ ਉਹ ਖੁਦ ਵੀ ਐਡਵੋਕੇਟ ਆ, ਅਤੇ ਉਹ ਵਕੀਲੀ ਘੱਟ, ਉਹ ਥੋੜ੍ਹੇ ਜਿਹੇ ਇਨਵੈਸਟੀਗੇਟ ਜ਼ਿਆਦਾ ਕਰਦੇ ਆ। ਉਹ ਕਿਸੇ NGO ਵੱਲੋਂ, ਸੰਸਥਾ ਵੱਲੋਂ ਨਾ, ਪ੍ਰਾਈਵੇਟ ਵਾ ਹਿਊਮਨ ਰਾਈਟਸ ਦੀ, ਅਤੇ ਉਹ ਉਹਨਾਂ ਨਾਲ ਉਹਨਾਂ ਦੇ ਲੀਗਲ ਐਡਵਾਈਜ਼ਰ ਆ ਉਹ, ਠੀਕ ਆ। ਅਤੇ ਉਹ ਕਈ ਕੇਸਾਂ ਦੀ ਨਾ ਇਨਵੈਸਟੀਗੇਟ ਕਰਦੇ ਆ ਉਹ, ਅਤੇ ਆਪ ਹੀ ਮਤਲਬ ਇਨਵੈਸਟੀਗੇਟ ਕਰਦੇ ਆ। ਅਤੇ ਉਹ ਮੈਨੂੰ ਦੱਸ ਰਿਹਾ ਸੀਗਾ, ਪੁਲਿਸ ਦਾ ਰੋਲ ਦੱਸ ਰਿਹਾ ਸੀ, ਮਤਲਬ ਪੁਲਿਸ ਦੀਆਂ ਹਰਕਤਾਂ ਦੱਸ ਰਿਹਾ ਸੀ ਕਿ ਪੁਲਿਸ ਕਿਵੇਂ ਕਿਵੇਂ ਗੇਮ ਖੇਡਦੀ ਆ। ਉਹਨੇ ਮੈਨੂੰ ਇੱਕ ਕੇਸ ਬਾਰੇ ਜਾਣਕਾਰੀ ਦਿੱਤੀ, ਉਹ ਕੇਸ ਜਿਹਦੀ 17 ਕਰੋੜ ਦੀ ਗੇਮ ਸੀ। ਉਸ ਕੇਸ 'ਚ ਇੱਕ ਬੰਦਾ ਕਰਦਾ ਗੇਮ ਵੇਖ ਕਿੱਡੀ ਤਗੜੀ ਖੇਡਦਾ ਉਹ insurance ਕਲੇਮ ਲੈਣ ਵਾਸਤੇ। 17 ਕਰੋੜ ਦੀ ਗੇਮ ਅਤੇ ਬੰਦੇ ਕਿੰਨੇ ਕਤਲ ਚੜ੍ਹਦੇ ਆ, ਉਹਦੀ ਭੇਟ ਚੜ੍ਹਦੇ ਆ ਤਿੰਨ ਬੰਦੇ। ਤਿੰਨ ਬੰਦਿਆਂ ਨੂੰ ਉਹ ਕਤਲ ਕਰਕੇ ਅਤੇ ਉਹ ਮਤਲਬ ਮੈਂ ਤੁਹਾਨੂੰ ਮਾੜਾ ਜਿਹਾ ਸਮਝਾ ਦਿੰਦਾ ਅਤੇ ਪੂਰੀ ਵੀਡੀਓ ਦੇਖਾਂਗੇ ਆਪਾਂ, ਕਰਾਂਗੇ ਜੇ ਟਾਈਮ ਮਿਲਿਆ। ਉਹ ਗੇਮ ਕੀ ਖੇਡਦਾ, ਉਹ ਨਾ insurance ਕਰਵਾ ਲੈਂਦਾ ਆਪਦੀ, ਆਪਦੀ ਬਕਾਇਦਾ insurance ਕਰਵਾ ਲੈਂਦਾ, ਆਪਦੀ ਗੱਡੀ ਦੀ ਕਰਾ ਲੈਂਦਾ। ਈਵਨ ਕਿ ਗੱਡੀ ਦੇ ਵਿੱਚ ਉਹਨਾਂ ਬੰਦਿਆਂ ਦੀ ਵੀ, ਹੁਣ ਦੇਖੋ ਗੱਡੀ ਆਪਣੀ ਹੈ ਨਾ, ਗੱਡੀ ਦੀ insurance ਹੋ ਗਈ ਅਤੇ ਗੱਡੀ 'ਚ ਮੇਨ ਡਰਾਈਵਰ ਦੀ insurance ਹੋ ਗਈ, ਜਿਹੜਾ ਉਹਨੂੰ ਚਲਾ ਰਿਹਾ ਓਨਰ ਹੈ ਨਾ, ਉਹਦੀ ਵੀ ਹੋ ਗਈ। ਅਤੇ ਉਹ ਬਕਾਇਦਾ ਆਪਦੀ ਗੱਡੀ ਦੇ ਵਿੱਚ ਐਕਸਟਰਾ ਪੇ ਕਰਕੇ ਜਿਹੜੇ ਉਹਨਾਂ ਦੀ insurance ਵੀ ਕਰਾ ਰਿਹਾ ਵੀ ਮੇਰੀ ਗੱਡੀ 'ਚ ਜੇ ਚਾਰ ਜਣੇ ਬੈਠਣ ਤਾਂ ਉਹਨਾਂ ਦਾ ਵੀ ਮੈਂ ਕਲੇਮ ਲੈ ਸਕਾਂ। ਉਹਨਾਂ ਦੀ ਵੀ ਉਹ insurance ਕਰਾ ਰਿਹਾ, ਉਹਨਾਂ ਦੇ ਵੀ ਉਹ ਪਲੈਨ ਖਰੀਦ ਰਿਹਾ ਹੈ ਨਾ।
ਦਿਮਾਗ ਦੇਖ ਲਓ ਕਿੱਥੋਂ ਤੱਕ ਲੋਕਾਂ ਦਾ ਚੱਲਦਾ ਹੈ ਨਾ ਇੱਕ ਪੈਸੇ ਵਾਸਤੇ। ਅਤੇ ਉਹ ਬੰਦਾ ਕੀ ਕਰਦਾ ਬਈ, ਇੰਸ਼ੋਰੈਂਸ ਕੰਪਨੀ ਤੋਂ ਇੰਸ਼ੋਰੈਂਸ ਲੈ ਲੈਂਦਾ ਹੈ ਨਾ ਰਲ ਕੇ ਉਹਨਾਂ ਨਾਲ, ਚੱਲ ਟਰਮ ਕੰਡੀਸ਼ਨਾਂ ਜੋ ਵੀ ਹੁੰਦੀਆਂ ਡੀਲਾਂ ਕਰਕੇ ਉਹ ਪ੍ਰੋਪਰ ਅਤੇ ਭਰਨ ਲੱਗ ਜਾਂਦਾ ਹੈ ਨਾ, ਇੰਸ਼ੋਰੈਂਸ ਭਰਨ ਲੱਗ ਜਾਂਦਾ, ਜੋ ਵੀ ਇੰਸਟੋਲਮੈਂਟਾਂ ਹੁੰਦੀਆਂ ਆਉਂਦੀਆਂ। ਅਤੇ ਉਹ ਜਦੋਂ ਲਾਗੇ ਜਿਹੇ ਪਹੁੰਚਦਾ ਹੈ ਨਾ ਵੀ ਵੇਖਦਾ ਵੀ ਹੁਣ ਕੰਪਨੀ ਨੂੰ ਯਕੀਨ ਜਿਹਾ ਹੋ ਜੇ, ਅਤੇ ਉਹ ਗੱਡੀ ਲੈਂਦਾ ਸ਼ੈਵਰਲੇ ਵਾਲਿਆਂ ਦੀ ਬੀਟ ਗੱਡੀ ਆਈ ਆ, ਆਉਂਦੀ ਆ ਇੱਕ ਸ਼ੈਵਰਲੇ ਵਾਲਿਆਂ ਦੀ, ਅਤੇ ਉਹ ਗੱਡੀ ਲੈ ਲੈਂਦਾ, ਬੀਟ ਗੱਡੀ ਲੈਂਦਾ, ਉਹਦੀ ਇੰਸ਼ੋਰੈਂਸ ਕਰਵਾਉਂਦਾ ਬਕਾਇਦਾ ਡਰਾਈਵਰ ਦੀ ਅਤੇ ਚਾਰਾਂ ਦੀ, ਜੋ ਮੈਂ ਦੱਸ ਕੇ ਹਟਿਆ ਹੁਣੇ ਹੁਣੇ, ਉਹ ਕਰਾ ਲੈਂਦਾ ਹੈ ਨਾ। ਕਰਵਾ ਕੇ ਅਤੇ ਉਹ ਕੀ ਕਰਦਾ ਕਿ ਉਹਦੀਆਂ ਇੰਸਟੋਲਮੈਂਟਾਂ ਭਰੀ ਆਉਂਦਾ ਹੈ ਨਾ ਟਾਈਮ ਦੀ ਟਾਈਮ। ਫਿਰ ਉਹ ਨਾ ਗੱਡੀ ਵਾਲਿਆਂ ਨੂੰ ਕੰਪਲੇਂਟ ਪਾਉਂਦਾ, ਗੇਮ ਦੇ ਕਿੱਥੋਂ ਤੱਕ ਜਾਂਦੀ ਆ। ਹੁਣ ਸੋਚਿਓ ਸਹੀ ਬੰਦੇ ਦੇ ਦਿਮਾਗ, ਮਤਲਬ ਪੂਰੀ ਪਲੈਨਿੰਗ ਦੇ ਨਾਲ ਕੰਮ ਕਰਦਾ ਉਹ। ਖੇਡਦਾ ਕੀ ਆ ਕਿ ਉਹ ਗੱਡੀ ਦੀ ਕੰਪਲੇਂਟਾਂ ਏਜੰਸੀ 'ਚ ਜਾਂਦਾ ਅਤੇ ਏਜੰਸੀ 'ਚ ਜਾ ਕੇ ਕੰਪਲੇਂਟ ਕਾਹਦੀ ਕਰਦਾ ਕਿ ਇਹਦੇ ਸੈਂਟਰ ਲੋਕ ਆ ਨਾ ਜਿਹੜੇ ਗੱਡੀ ਦੇ, ਉਹ ਕੰਮ ਨਹੀਂ ਕਰਦੇ, ਸਹੀ ਵਰਕ ਨਹੀਂ ਕਰਦੇ, ਕਿ ਜਦੋਂ ਮੈਂ ਖੋਲ੍ਹਣੀ ਚਾਹਵਾਂ ਤਾਂ ਉਹ ਜਾਂ ਅੜ ਜਾਂਦੇ ਆ ਜਾਂ ਕੋਈ ਦਿੱਕਤ ਕਰਦੇ ਆ, ਮਤਲਬ ਪ੍ਰੋਪਰ ਸਹੀ ਵਰਕ ਨਹੀਂ ਕਰ ਰਹੇ। ਅਤੇ ਉਹ ਫਿਰ ਕੀ ਕਰਦਾ ਜੀ, ਉਹ ਨਾ ਚੱਲ ਕੰਪਲੇਂਟਾਂ ਦੋ ਤਿੰਨ ਕੰਪਲੇਂਟਾਂ ਐਂ ਕਰ ਦਿੰਦੇ ਆ ਨਾ, ਮਹੀਨੇ ਮਹੀਨੇ ਬਾਅਦ ਜਾਂ 15 ਮਹੀਨੇ ਬਾਅਦ ਕਰਤੀ, ਇੱਕ 15 ਦਿਨਾਂ ਬਾਅਦ ਕਰਤੀ ਹੈ ਨਾ, ਤਿੰਨ ਚਾਰ ਕੰਪਲੇਂਟਾਂ ਰਜਿਸਟਰਡ ਕਰਵਾ ਲੈਂਦੇ ਆ। ਅਤੇ ਜਿਵੇਂ ਵੀ ਹੁੰਦੀਆਂ ਕਾਲ 'ਤੇ ਜਾਂ ਔਨਲਾਈਨ ਜਾਂ ਜਦੋਂ ਉਹਨਾਂ ਦੀ ਸਰਵਿਸ ਕਰਵਾਉਣ ਜਾਂਦਾ ਉੱਥੇ ਕਰਵਾ ਲੈਂਦਾ। ਫਿਰ ਉਹ ਅੱਗੇ ਕੀ ਕਰਦਾ, ਜਦੋਂ ਸਾਰਾ ਸਿਸਟਮ ਚੱਲਦਾ ਐਨ ਪਲੈਨਿੰਗ ਦੇ ਤਹਿਤ, ਹੌਲੀ ਹੌਲੀ ਉਹ ਕੀ ਕਰਦਾ, ਉਹਨੂੰ ਹੁਣ ਬੰਦੇ ਚਾਹੀਦੇ ਹੁੰਦੇ ਆ। ਉਹ ਗੇਮ ਦੇਖ ਕਿੱਥੋਂ ਤੱਕ ਖੇਡਦਾ, ਆਪਦੀ ਇੰਸ਼ੋਰੈਂਸ ਕਰਵਾਈ ਹੁੰਦੀ ਆ, ਠੀਕ ਆ, ਵਿੱਚ ਹੀ ਤਾਂ ਆਪਦੇ ਨਾਲ ਇੱਕ ਫਰੈਂਡ ਹੁੰਦਾ, ਉਹਦੀ ਕਰਵਾਈ ਹੁੰਦੀ ਆ। ਅਤੇ ਉਹ ਚੱਲ ਬਈ ਉੱਥੋਂ ਆਉਂਦਾ ਗੱਡੀ ਗੁੱਡੀ ਜੋ ਵੀ ਕਰਕੇ ਕੰਪਲੀਟ ਆਪਦੀ, ਅਤੇ ਉਹ ਨਾ ਵੇਖਦਾ ਵੀ ਹੁਣ ਮੈਂ ਆਪਦੇ ਪਲੈਨ ਨੂੰ ਸਿਰੇ 'ਤੇ ਚਾੜ੍ਹਨਾ, ਤਾਂ ਉਹਦੇ ਵਾਸਤੇ ਉਹ ਬੰਦੇ ਲੱਭਦਾ, ਤਿੰਨ ਤਿੰਨ ਬੰਦੇ ਲੱਭਦਾ, ਜਿਨ੍ਹਾਂ ਵਿੱਚੋਂ ਦੋ ਬੰਦੇ ਉਹ ਆਪਦੇ ਉੱਥੇ ਲੋਕਲ, ਜਿਵੇਂ ਭਈਏ ਨਹੀਂ ਖੜ੍ਹੇ ਹੁੰਦੇ ਆਪਣੇ ਪ੍ਰਵਾਸੀ, ਜਾਂ ਕਦੇ ਤੁਸੀਂ ਸ਼ਹਿਰਾਂ 'ਚ ਅੱਡਿਆਂ 'ਚ ਜਾਓ, ਅੱਡਿਆਂ 'ਚ ਮਜ਼ਦੂਰ ਇੱਕ ਥਾਂ 'ਤੇ ਖੜ੍ਹੇ ਮਿਲਦੇ ਆ ਨਾ, ਜੋ ਇਹਨਾਂ ਦੇ ਅੱਡਾ ਹੁੰਦਾ ਇੱਕ ਬਣਿਆ, ਉੱਥੋਂ ਮਜ਼ਦੂਰ ਮਿਲਦੇ ਆ। ਉਹ ਕੀ ਕਰਦਾ, ਉਹ ਜਾਂਦੇ ਆ ਇਹ ਜਾ ਕੇ ਨਾ ਉੱਥੋਂ ਦੋ ਮਜ਼ਦੂਰ ਚੜ੍ਹਾਉਂਦੇ, ਪ੍ਰਵਾਸੀ ਮਜ਼ਦੂਰਾਂ ਨੂੰ ਲੈਂਦੇ ਆ, ਮਜ਼ਦੂਰਾਂ ਨੂੰ ਚੜ੍ਹਾ ਲੈਂਦੇ ਗੱਡੀ ਦੇ ਨਾਲ ਅਤੇ ਗੱਡੀ ਲੈ ਕੇ ਜਾਂਦੇ ਆ ਕਿਸੇ ਕੋਈ ਵਰਕਸ਼ੋਪ ਹੁੰਦੀ ਆ ਉਹਦੀ ਕਿਸੇ ਆਪਦੇ ਬੰਦੇ ਦੀ, ਉਹ ਵੀ ਵਿੱਚ ਹੀ ਹੁੰਦਾ, ਠੀਕ ਆ, ਉਹ ਉਹਦੇ ਨਾਲ ਜਾਂਦੇ ਆ। ਉਹ ਉਹਦੀ ਵਰਕਸ਼ੋਪ 'ਚ ਜਾਂਦੇ ਆ ਅਤੇ ਉੱਥੇ ਉਹ ਬਹਿ ਕੇ ਮਜ਼ਦੂਰਾਂ ਨੂੰ ਚੰਗੀ ਦਾਰੂ ਪਿਆਉਂਦੇ ਆ ਨਾ, ਬਿਠਾਉਂਦੇ ਆ ਉਹਨਾਂ ਨੂੰ, ਮੁਰਗਾ ਚਿਕਨ ਵਗੈਰਾ ਖਵਾਉਂਦੇ ਆ, ਅਤੇ ਉਹਨਾਂ ਨੂੰ ਉਹ ਕਹਿ ਦਿੰਦੇ ਆ ਕਿ ਤੁਹਾਨੂੰ ਕੰਮ ਲਈ ਜਿਹੜੇ ਲਈ ਲੈ ਕੇ ਆਂਦਾ ਸੀਗਾ ਉਹ ਕੰਮ ਅੱਜ ਬਣਿਆ ਨਹੀਂ, ਵੀ ਆਪਾਂ ਕੰਮ ਕਰਨਾ ਸੀਗਾ ਅਤੇ ਉਹ ਬੰਦਾ ਨਹੀਂ ਆਇਆ, ਕੋਈ ਬਹਾਨਾ ਲਾ ਦਿੰਦੇ ਆ ਵੀ ਅੱਜ ਤੁਸੀਂ ਬੈਠ ਕੇ ਇੰਜੋਏ ਕਰੋ ਹੈ ਨਾ। ਚੱਲ ਬਹਿ ਜਾਂਦੇ ਆ ਉਹ।
ਅਤੇ ਉਹ ਖਾਂਦੇ ਪੀਂਦੇ ਆ ਲੱਗ ਕੇ ਪ੍ਰਵਾਸੀਆਂ ਨੂੰ ਐਂ ਪੂਰਾ ਰਜਾ ਦਿੰਦਾ। ਅਤੇ ਉਹ ਅਲਕੋਹਲ ਦੇ ਵਿੱਚ ਕੋਈ ਹੋਰ ਵੀ ਕੈਮੀਕਲ ਨਸ਼ਾ ਪਾਇਆ ਹੋਊਗਾ ਉਹਨੇ, ਹੈ ਨਾ, ਜਿੰਨਾ ਉਹ ਬੇਸੁਰਤ ਹੋ ਜਾਣਾ। ਅਤੇ ਉਹ ਗੇਮ ਦੇਖੋ ਹੁਣ, ਉਹ ਦੋਵਾਂ ਦੀ ਤਾਂ ਆਈ ਆਈ ਸੀ ਜਿਨ੍ਹਾਂ ਨੂੰ ਉੱਥੋਂ ਲੈ ਕੇ ਜਾਂਦੇ, ਤੀਜਾ ਬੰਦਾ ਉਹ ਨਾਲ ਚੜ੍ਹਾ ਲੈਂਦੇ ਆ ਸੜਕ ਤੋਂ ਜਾਂਦਿਆਂ ਜਾਂਦਿਆਂ, ਹੈ ਨਾ, ਰਾਸਤੇ 'ਚੋਂ ਤੁਰੇ ਤੁਰੇ ਜਾਂਦੇ ਤੀਜੇ ਨੂੰ ਵੀ ਇੱਕ ਹੋਰ ਲੈਂਦੇ ਆ ਬੰਦਾ, ਉਹਨੂੰ ਵੀ ਨਾਲ ਚੜ੍ਹਾ ਲੈਂਦੇ ਆ, ਉਹਨੂੰ ਵੀ ਨਾਲ ਪਿਆਉਂਦੇ ਆ, ਹੈ ਨਾ, ਦਾਰੂ। ਅਤੇ ਉਹ ਜਦੋਂ ਵੇਖ ਲੈਂਦੇ ਆ ਕਿ ਇਹ ਨਸ਼ੇ 'ਚ ਬੰਦੇ ਇੰਨੇ ਬੁੱਧ ਸੁੱਧ ਹੋ ਗਏ ਆ ਨਾ, ਫਿਰ ਉਹ ਉਹਨਾਂ ਨੂੰ ਗੱਡੀ 'ਤੇ ਚੜ੍ਹਾ ਕੇ ਜਿਹੜਾ ਉਹਨਾਂ ਨੇ ਸਿਲੈਕਸ਼ਨ ਕੀਤੀ ਹੁੰਦੀ ਆ ਜਿਹੜੇ ਪੁਆਇੰਟ ਦੀ ਜਿੱਥੇ ਵੀ ਇਹ ਚੀਜ਼ ਹੋਵੇ, ਉੱਥੇ ਲਿਜਾ ਕੇ ਉਹ ਗੱਡੀ ਦੇ ਵਿੱਚ ਉਹ ਕੀ ਕਰਦੇ ਆ, ਨਾਲ ਹੀ ਉਹ ਨਾ ਗੱਡੀ ਦੇ ਥੱਲੇ ਟੈਂਕਰ ਰੱਖੇ ਹੁੰਦੇ ਆ 20-20 ਲੀਟਰ ਦੇ, 15-15 ਲੀਟਰ ਦੇ ਪੈਟਰੋਲ ਦੇ ਭਰਵਾ ਕੇ, ਹੈ ਨਾ, ਪੰਪ ਤੋਂ ਜਾ ਕੇ ਉਹ ਭਰਵਾਉਂਦੇ ਆ ਬਕਾਇਦਾ। ਪੰਪ 'ਤੇ ਜਾਂਦੇ ਆ, ਪੰਪ ਤੋਂ ਪੈਟਰੋਲ ਪਵਾਉਂਦੇ ਆ ਅਤੇ ਉਹਦੇ ਗੱਡੀ ਦੇ ਥੱਲੇ ਰੱਖ ਲੈਂਦੇ ਆ ਨਾ, ਸੀਟਾਂ ਦੇ ਥੱਲੇ, ਜਿਵੇਂ ਅੱਗੇ ਪਿੱਛੇ ਅਤੇ ਸਾਈਡ ਵਾਲੀ ਸੀਟ ਦੇ ਥੱਲੇ ਰੱਖ ਲੈਂਦੇ ਆ। ਅਤੇ ਉਹ ਇਸੇ ਲਈ ਰੱਖਦੇ ਆ ਕਿ ਜਦੋਂ ਅੱਗ ਲੱਗੇ ਤਾਂ ਉਹ ਅੱਗ ਇੰਨੀ ਫੜੇ ਕਿ ਕੁਛ ਬਚੇ ਨਾ, ਹੈ ਨਾ, ਬੰਦਿਆਂ ਦੀ ਫੇਸ ਜਾਂ ਕੋਈ ਉਹ ਚੀਜ਼ ਪਹਿਚਾਣ ਨਾ ਆਵੇ। ਇਸ ਲਈ ਉਹ ਪੂਰੀ ਪਲੈਨਿੰਗ ਦੇ ਨਾਲ ਆਹ ਚੀਜ਼ ਕਰਦੇ ਆ। ਸਲੋਅ ਕਨੈਕਸ਼ਨ ਆ ਰਿਹਾ, ਮੈਨੂੰ ਲੱਗਦਾ ਕਟੂਗੀ, ਹੈ ਨਾ। ਯਾਰ ਵਾਈਫਾਈ ਪਤਾ ਨਹੀਂ ਕੀ ਚੱਕਰ ਆ, ਸਪੀਡ ਬਹੁਤ ਘੱਟ ਆਉਂਦੀ ਹੈ ਜਾਂ ਕੀ ਕਰਦੇ ਆ ਕੀ ਨਹੀਂ। ਚੱਲ ਬਈ ਉਹ ਕਰਦਿਆਂ ਕਰਾਉਂਦੇ ਆ ਨਾ, ਅੱਗ ਅੰਦਰ ਗੱਡੀ ਨੂੰ ਖੜ੍ਹਾ ਕੇ, ਅਤੇ ਉਹ ਨਸ਼ੇ 'ਚ ਹੁੰਦੇ ਆ ਬੁੱਧ ਸੁੱਧ, ਅਤੇ ਉਹ ਅੱਗ ਲਾ ਕੇ ਆਪ ਨਿਕਲ ਜਾਂਦੇ ਆ ਗੱਡੀ 'ਚੋਂ, ਹੈ ਨਾ, ਅਤੇ ਅੱਗ ਲਾ ਦਿੰਦੇ ਆ ਗੱਡੀ ਨੂੰ। ਅਤੇ ਉਹ ਦੋ ਬੰਦੇ ਤਾਂ ਜਿਹੜੇ ਹੁੰਦੇ ਆ ਉਹ ਤਾਂ ਵਿੱਚ ਹੀ ਮਰ ਜਾਂਦੇ ਆ, ਤੀਜਾ ਬੰਦਾ ਕਿਤੇ ਥੋੜ੍ਹਾ ਜਿਹਾ ਹੋਸ਼ 'ਚ ਹੁੰਦਾ, ਹੈ ਨਾ, ਅੱਧ ਮਤਲਬ ਉਹਨੂੰ ਕਿਤੇ ਅੱਗ ਨਾਲ ਜਿਵੇਂ ਲਾ ਲਾ ਵੀ ਉਹ ਆ ਜਾਂਦੀ ਆ, ਉਹ ਚੱਲ ਟਾਕੀ ਖੋਲ੍ਹ ਕੇ ਬਾਹਰ ਨਿਕਲਣ ਦੀ ਟਰਾਈ ਕਰਦਾ, ਉਹ ਡਿੱਗ ਪੈਂਦਾ, ਉਹ ਡਿੱਗ ਕੇ ਉੱਥੇ ਹੀ ਮਰ ਜਾਂਦਾ ਉਹ ਵੀ। ਅਤੇ ਕੁਝ ਅੱਗ ਹੀ ਇੰਨੀ ਮਤਲਬ ਸੇਕ ਅੰਦਰ ਗੈਸ ਬਣ ਕੇ ਸ਼ੀਸ਼ੇ ਉਹਦੇ ਉਹ ਹੋ ਜਾਂਦੇ ਆ, ਬਲਾਸਟ ਹੋ ਜਾਂਦੇ ਆ ਅਤੇ ਕਰੈਕ ਹੋ ਜਾਂਦੇ ਆ, ਅਤੇ ਇੱਕੋ ਦਮ ਗੈਸ ਨਿਕਲਦੀ ਜਦੋਂ, ਤਾਂ ਉਹ ਵੀ ਮਰ ਜਾਂਦਾ, ਯਾਨੀ ਕਿ ਸੜ ਜਾਂਦਾ ਉਹ ਵੀ। ਵੀ ਉਹ ਤਿੰਨਿਆਂ ਦੀ ਨਾ ਮਤਲਬ ਐਡੀ ਹਾਲਤ ਮਾੜੀ ਹੋਈ ਹੁੰਦੀ ਆ ਕਿ ਇਕੱਲੀਆਂ ਹੱਡੀਆਂ ਹੱਡੀਆਂ ਬਚਦੀਆਂ, ਬਾਕੀ ਕੋਈ ਚੀਜ਼ ਨਹੀਂ ਉਹਨਾਂ ਦੀ ਬਚਦੀ, ਹੈ ਨਾ, ਅਤੇ ਸੜ ਜਾਂਦੇ ਆ, ਮਤਲਬ ਕੋਈ ਪਹਿਚਾਣ ਨਹੀਂ ਆਉਂਦੀ, ਕੁਛ ਨਹੀਂ ਪਤਾ ਲੱਗਦਾ। ਅਤੇ ਉਹ ਹੁਣ ਬੰਦਾ ਕੀ ਕਰਦਾ, ਉਹ ਜਿਹੜੇ ਤਿੰਨ ਪ੍ਰਵਾਸੀ ਦੋ ਚੱਕੇ ਹੁੰਦੇ ਉੱਥੋਂ ਅਤੇ ਤੀਜਾ ਆਪ, ਉਹਨਾਂ ਨੂੰ ਵਿੱਚ ਲਾ ਕੇ ਅਤੇ ਵਿੱਚ ਹੀ ਆਪਣੇ ਆਪ ਨੂੰ ਕਾਊਂਟ ਕਰਵਾ ਦਿੰਦਾ ਕਿ ਸਾਡੀ ਮਤਲਬ ਉਹਦੇ ਘਰ ਦੀ ਕਲੇਮ ਲੈਣ ਜਾਂਦੀ ਆ, ਅਤੇ ਇੱਕ ਉਹਦੇ ਘਰ ਦੀ ਹੁੰਦੀ, ਆਪ ਕੀ ਹੁੰਦਾ, ਇੱਕ ਹੋਰ ਬੰਦਾ ਉਹਨਾਂ ਨੇ ਅਟੈਚ ਕਰਿਆ ਹੁੰਦਾ, ਉਹਦੀ ਗੱਡੀ 'ਤੇ ਚੜ੍ਹ ਕੇ ਆਪ ਉੱਥੋਂ ਨਿਕਲ ਜਾਂਦੇ ਆ, ਹੈ ਨਾ। ਨਿਕਲ ਜਾਂਦੇ ਆ ਤਾਂ ਫਿਰ ਉਹ ਜਿਹੜੀ ਉਹਦੇ ਘਰ ਦੀ ਕੀ ਕਰਦੀ ਆ, ਇੰਸ਼ੋਰੈਂਸ ਵਾਸਤੇ ਕਲੇਮ ਪਾਉਂਦੀ ਆ ਕੰਪਨੀ ਕੋਲ, ਹੈ ਨਾ। ਕਲੇਮ ਕੀ ਪਾਉਂਦੀ ਆ ਕਿ ਮੇਰਾ ਹਸਬੈਂਡ, ਮਤਲਬ ਉਹ ਕਹਿਣ ਜਿਵੇਂ ਉਹਨੂੰ ਨਾ ਜੋ ਕਲੇਮ ਦੇ ਵਿੱਚ ਉਹ ਰਿਕਾਰਡ ਕਰਵਾਉਂਦੀ ਆ ਕਿ ਮਤਲਬ ਬਿਆਨ ਦਰਜ ਹੁੰਦੇ ਆ ਨਾ ਕਿ ਕਿਵੇਂ ਹੋਇਆ, ਕੀ ਤੁਹਾਨੂੰ ਕਿਵੇਂ ਪਤਾ ਲੱਗਿਆ। ਅਤੇ ਉਹਦੇ ਵਿੱਚ ਉਹ ਬਿਆਨ ਕੀ ਦਰਜ ਕਰਵਾਉਂਦੀ ਆ ਵੀ ਮੇਰੇ ਨਾ ਘਰ ਦਾ ਅਤੇ ਨਾਲ ਉਹਦਾ ਯਾਰ ਦੋਸਤ ਅਤੇ ਇੱਕ ਬੰਦਾ ਹੋਰ ਗੱਡੀ 'ਚ ਜਾ ਰਹੇ ਸੀ ਅਤੇ ਪਿੱਛੇ ਮੇਰੇ ਰਿਸ਼ਤੇਦਾਰਾਂ ਦੀ ਗੱਡੀ ਜਾ ਰਹੀ ਸੀ ਅਤੇ ਉਹ ਮੈਨੂੰ ਰਿਸ਼ਤੇਦਾਰਾਂ ਦਾ ਫੋਨ ਆਉਂਦਾ ਵੀ ਤੁਹਾਡੀ ਗੱਡੀ ਨੂੰ ਅੱਗ ਲੱਗ ਗਈ, ਵੀ ਤੇਰੇ ਜਿਹੜਾ ਫੈਮਿਲੀ ਮੈਂਬਰ ਆ ਜਾਂ ਤੇਰੇ ਰੈਲੇਟਿਵ ਆ ਉਹ ਸੜ ਗਏ ਆ ਵਿੱਚ ਹੀ, ਹੈਂ, ਵੀ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਬਚੇ ਨਹੀਂ, ਵੀ ਉਹ ਸੜ ਗਏ, ਵੀ ਅੱਗ ਇੰਨੇ ਨਾਲ ਫੈਲ ਗਈ ਇੰਨੀ ਜ਼ਿਆਦਾ ਕਿ ਉਹ ਖਤਮ ਹੋ ਗਏ, ਹੈ ਨਾ। ਅਤੇ ਚੱਲ ਬਈ ਲਿਖਾ ਲੈਂਦੀ ਆ ਉਹ, ਕੰਪਨੀ ਵਾਲਿਆਂ ਨੂੰ ਮੰਨਣਾ ਪੈਂਦਾ ਹੈ ਨਾ, ਜੋ ਬਾਕੀ ਸਾਰੀ ਸਹਿਮਤੀ ਹੁੰਦੀ ਆ ਉਹਦੇ ਵਿੱਚ ਵੀ ਜੋ ਆਫਿਸਰ ਵਾਲੇ ਹੁੰਦੇ ਆ, ਵੀ ਕਿਸੇ ਦਾ ਹੋਊਗਾ 2%, ਕਿਸੇ ਦਾ 3% ਹੋਊਗਾ ਹੈ ਨਾ, ਜੋ ਹਿਸਾਬ ਨਾਲ ਗੰਢੇ ਹੋਣਗੇ। ਅਤੇ ਉਹ ਤੁਹਾਨੂੰ ਪਤਾ ਫਿਰ ਕੰਮ ਵੀ ਆਪਣੇ ਆਪ ਹੀ ਕਰਵਾ ਦਿੰਦੇ ਆ। ਅਤੇ ਉਹ ਬੰਦਾ ਕੀ ਕਰਦਾ, ਆਪਦੀ ਡੈਥ ਵਿੱਚ ਰਿਕਾਰਡ ਕਰਵਾ ਕੇ ਵੀ ਮੈਂ ਮਤਲਬ ਜੋ ਪਲੈਨ ਦੱਸਦਾ ਹੈ ਨਾ, ਅਤੇ ਉਵੇਂ ਉਹ ਕਲੇਮ ਲੈ ਲੈਂਦਾ ਉਹ ਤੋਂ। ਉਹ ਕੋਈ 5000, 5 ਕਰੋੜ ਗੱਡੀ ਦਾ ਹੁੰਦਾ, ਐਵੇਂ ਐਵੇਂ ਕਰਕੇ ਪਰ ਪਰਸਨ ਦਾ ਲਾ ਕੇ 16 17 ਕਰੋੜ ਦੇ ਲਾਗੇ ਉਹ ਬਣਦਾ ਪੈਸਾ, ਅਤੇ ਉਹ ਸਾਰਾ ਕਢਵਾ ਜਾਂਦਾ ਕੰਪਨੀ ਕੋਲੋਂ। ਅਤੇ ਉਹ ਮੁੜ ਕੇ ਪਤਾ ਕਿੱਥੋਂ ਲੱਗਦਾ ਇਹ ਗੱਲ ਦਾ? ਮੈਂ ਬਾਈ ਨੂੰ ਪੁੱਛਦਾ ਸੀ, ਭਾਅ ਜੀ ਨੂੰ, ਵੀ ਇਹ ਖੁੱਲ੍ਹਦੀ ਕਿੱਥੋਂ ਇਹ ਗੱਲਬਾਤ ਹੈ ਨਾ, ਵੀ ਤੁਹਾਨੂੰ ਕਿਵੇਂ ਡਾਊਟ ਹੁੰਦਾ? ਉਹ ਡਾਊਟ ਕੀ ਹੁੰਦਾ, ਉਹ ਕਹਿੰਦਾ ਵੀ ਮੇਰੇ ਕੋਲ ਜਿਹੜਾ ਉਹ ਦੂਜਾ ਬੰਦਾ ਹੁੰਦਾ ਨਾਲ ਦਾ, ਉਹ ਗਰੀਬ ਗਰੀਬ ਹੁੰਦਾ ਉਹ ਬੰਦਾ ਹੈ ਨਾ। ਉਹ ਤਾਂ ਚੱਲ ਪੈਸੇ ਵਾਲਾ ਹੁੰਦਾ ਜਿਹੜਾ ਇਹ ਗੇਮ ਘੁਮਾਉਂਦਾ ਹੈ ਨਾ, ਅਤੇ ਉਹ ਤੁਰਿਆ ਫਿਰਿਆ ਹੁੰਦਾ ਬੰਦਾ ਥੋੜ੍ਹਾ ਜਿਹਾ, ਅਤੇ ਉਹਦਾ ਦਿਮਾਗ ਤਾਂ ਇਹ ਇਸ ਬੰਨੇ ਤਾਂ ਦਿਮਾਗ ਉਹਦਾ ਜ਼ਿਆਦਾ ਚੱਲਦਾ, ਠੀਕ ਆ। ਅਤੇ ਜਿਹੜਾ ਉਹਨੇ ਨਾਲ ਬੰਦਾ ਰੱਖਿਆ ਹੁੰਦਾ ਉਹ ਗਰੀਬ ਘਰ ਦਾ ਹੁੰਦਾ ਹੈ ਨਾ। ਉਹਦਾ ਨਾਂ ਕੋਈ ਦੱਸਿਆ ਸੀਗਾ ਸੇ ਕੁਛ ਐਵੇਂ, ਚੱਲ ਨਾਂ ਆਪਾਂ ਲੈਣਾ ਵੀ ਕਾਹਤੋਂ ਆ। ਅਤੇ ਉਹ ਗਰੀਬ ਘਰ ਦਾ ਸੀਗਾ ਅਤੇ ਉਹਦੇ ਘਰ ਦੀ ਆਉਂਦੀ ਆ, ਉਹਦੇ ਘਰ ਦੀ ਆਉਂਦੀ ਆ ਅਤੇ ਉਹ ਕਹਿੰਦਾ ਮੇਰੇ ਸਾਡੇ ਕੋਲ ਆਉਂਦੀ ਆ ਨਾ, ਉਹ ਜਾਣਦੀ ਸੀ ਕੋਈ ਮਾੜਾ ਮੋਟਾ ਜਾਣ ਪਹਿਚਾਣ ਹੋਊਗੀ। ਅਤੇ ਕਹਿੰਦਾ ਉਹ ਆਉਂਦੀ ਆ ਅਤੇ ਆਣ ਕੇ ਨਾ ਮੈਨੂੰ ਕਹਿੰਦੀ ਆ ਵੀ ਮੈਂ ਨਾ ਪੁਲਿਸ ਵਾਲਿਆਂ ਕੋਲ ਗਈ ਅਤੇ ਉਹ ਡੈਥ ਸਰਟੀਫਿਕੇਟ ਚਾਹੀਦਾ ਹੁੰਦਾ ਉਹਨੂੰ ਔਰਤ ਨੂੰ, ਕਿਉਂਕਿ ਗਰੀਬ ਹੁੰਦੀ ਆ ਅਤੇ ਉਹ ਕਿਤੇ ਸਕੀਮ ਕਿਸੇ ਵਾਸਤੇ ਨਾ ਉਹ ਕਹਿੰਦੇ ਹੁੰਦੇ ਆ ਵੀ ਜਾਂ ਤੇਰੇ ਘਰ ਦੇ ਦਾ ਲਿਆ ਵਿਧਵਾ ਵਾਸਤੇ ਉਹਨੂੰ ਚਾਹੀਦਾ ਹੁੰਦਾ ਨਾ ਬਣਾਉਣ ਵਾਸਤੇ ਕਿ ਤਾਂ ਜੋ ਕੋਈ ਸਕੀਮ ਸਕੂਮ ਲੈਣੀ ਹੋਵੇ ਉਹਨੇ ਅੱਗੇ ਹੈ ਨਾ, ਅਤੇ ਉਹਨੂੰ ਡੈਥ ਸਰਟੀਫਿਕੇਟ ਚਾਹੀਦਾ ਹੁੰਦਾ। ਉਹ ਪੁਲਿਸ ਵਾਲਿਆਂ ਕੋਲ ਜਾਂਦੀ ਆ ਅਤੇ ਪੁਲਿਸ ਵਾਲੇ ਕਿੱਥੇ ਗੱਲ ਸੁਣਦੇ ਆ, ਜਦੋਂ ਕੋਈ ਐਵੇਂ ਦਾ ਮਸਲਾ ਹੋਇਆ ਹੋਵੇ ਫਿਰ ਤਾਂ ਉਹ ਕਤਈ ਨਹੀਂ ਸੁਣਦੇ ਹੈ ਨਾ। ਅਤੇ ਉਹ ਜਾਂਦੀ ਆ ਵਿਚਾਰੀ ਹੈ ਨਾ, ਚੱਲ ਉਹ ਨਹੀਂ ਸੁਣਵਾਈ ਹੁੰਦੀ ਉਹਦੀ, ਅਤੇ ਉਹ ਕਹਿੰਦਾ ਉਹਦੇ ਕੋਲ ਚਲ ਜਾਂਦੀ, ਉਹ ਭਾਅ ਜੀ ਹੁਣਾਂ ਕੋਲ ਆ ਜਾਂਦੀ ਆ। ਅਤੇ ਉਹ ਜਦੋਂ ਉਹਨੂੰ ਸਾਰੀ ਗੱਲ ਦੱਸਦੀ ਆ ਨਾ ਵੀ ਐਂ ਮਸਲਾ ਹੋਇਆ, ਤਾਂ ਉਹ ਕਹਿੰਦਾ ਕੀ ਚਾਹੁੰਦੀ ਆ? ਕਹਿੰਦੀ ਵੀ ਮੈਂ ਬਸ ਇੱਕ ਮੈਨੂੰ ਕਾਗਜ਼ ਚਾਹੀਦਾ, ਉਹ ਜੋ।
ਮੰਗਦੇ ਆ ਸਰਕਾਰੀ ਦਫ਼ਤਰਾਂ ਦੇ ਵਿੱਚ, ਅਤੇ ਕੋਈ ਪੈਨਸ਼ਨ ਵਗੈਰਾ ਉਹਨੇ ਲਵਾਉਣੀ ਹੋਣੀ ਆ ਨਾ, ਅਤੇ ਉਹਦੇ ਵਾਸਤੇ ਉਹਨੂੰ ਚਾਹੀਦਾ ਹੁੰਦਾ, ਅਤੇ ਉਹ ਮੰਗਦੇ ਆ ਵੀ ਉਹ ਚਾਹੀਦਾ, ਅਤੇ ਉਹ ਕਹਿੰਦੀ ਮੈਨੂੰ ਦੇ ਨਹੀਂ ਰਹੇ। ਅਤੇ ਉਹ ਜਦੋਂ ਬੰਦਾ ਉਹਦੀ ਗੱਲ ਪੂਰੀ ਸੁਣਦਾ ਨਾ, ਤਾਂ ਉਹ ਭਾਅ ਜੀ ਕਹਿੰਦਾ ਵੀ ਮੈਨੂੰ ਸ਼ੱਕ ਹੁੰਦਾ, ਅਤੇ ਕਹਿੰਦਾ ਮੈਂ ਉਹਨੂੰ ਕਹਿ ਵੀ ਦਿੰਦਾ ਵੀ ਤੂੰ ਜਾ, ਕਹਿੰਦਾ ਵੀ ਤੂੰ ਆਹ ਮਤਲਬ ਪੁਲਿਸ ਵਾਲਿਆਂ ਕੋਲ ਜਾ, ਉਹਨਾਂ ਕੋਲ ਜਾ ਕੇ ਕਹਿੰਦਾ ਤੂੰ ਐਵੇਂ ਐਵੇਂ ਕੰਪਲੇਂਟ ਕਰਾ, ਅਤੇ ਕਹਿੰਦਾ ਵੀ ਮੈਨੂੰ ਹੋਰ ਗੱਲ ਲੱਗਦੀ ਆ ਵੀ ਤੁਹਾਡੇ ਕੇਸ 'ਚ ਇਹ ਮਸਲਾ ਨਹੀਂ ਹੋਇਆ ਜਿਵੇਂ ਤੁਸੀਂ ਦੱਸ ਰਹੇ ਆ, ਅਤੇ ਵੀ ਮੈਨੂੰ ਹੋਰ ਗੱਲ ਲੱਗਦੀ ਆ, ਵੀ ਜਾਓ। ਉਹਨੂੰ ਮਾੜਾ ਜਿਹਾ ਕਰ ਦਿੰਦਾ ਹੈ ਨਾ, ਸਮਝਾ ਦਿੰਦਾ, ਅਤੇ ਨਾਲੇ ਉਹ ਆਪਦਾ ਕਾਰਡ ਦੇ ਦਿੰਦਾ ਵੀ ਤੇਰੀ ਪੁਲਿਸ ਨੇ ਐਂ ਗੱਲ ਨਹੀਂ ਸੁਣਨੀ, ਵੀ ਤੂੰ ਆਹ ਮੇਰਾ ਐਡਵੋਕੇਟ ਦਾ ਜਾਂ ਇਨਵੈਸਟੀਗੇਟਿਵ ਟੀਮ ਨਾਲ ਰਿਲੇਟਡ ਹੁੰਦਾ, ਵੀ ਤੂੰ ਕਾਰਡ ਲੈ ਜਾ, ਵੀ ਮੇਰਾ ਨਾਂ ਦੇਖ ਕੇ ਵੀ ਹੋ ਸਕਦਾ ਤੇਰੀ ਗੱਲ ਵੀ ਸੁਣਨ ਉਹ ਅਤੇ ਤੈਨੂੰ ਰਾਹ ਵੀ ਪਾ ਦੇਣ। ਪਰ ਉਹ ਕੀ ਦੇਖ ਲਾ, ਪੁਲਿਸ ਵਾਲੇ ਦੇਖ ਲਾ ਕਿੱਥੋਂ ਤੱਕ ਉਹ ਕਰਦੇ ਆ, ਹੈ ਨਾ। ਅਤੇ ਉਹ ਭਾਅ ਜੀ ਕਹਿੰਦਾ ਵੀ ਮੈਂ ਜਦੋਂ ਇਹ ਕਹਿ ਕੇ ਭੇਜਿਆ ਨਾ ਉਹਨੂੰ, ਅਤੇ ਉਹ ਫਿਰ ਵੀ ਉਹਨਾਂ ਨੇ ਮਤਲਬ ਕਰੀ ਨਹੀਂ, ਹੈ ਨਾ, ਗੌਰ ਨਹੀਂ ਕਰੀ। ਉਲਟਾ ਕਹਿੰਦਾ ਮੇਰੇ ਕੋਲ ਆਏ ਅਤੇ ਮੈਨੂੰ ਆਣ ਕੇ ਪਤਾ ਕੀ ਕਹਿੰਦੇ, ਬਈ ਇਹ ਕਹਿੰਦੇ ਵੀ ਮਸਲਾ ਹੋਰ ਮਸਲਾ ਵਾ, ਵੀ ਤੁਸੀਂ ਕਾਹਤੋਂ ਦੁਸ਼ਮਣੀ ਪਾਉਂਦੇ ਆ ਕਿਸੇ ਨਾਲ। ਕਹਿੰਦਾ ਮੈਨੂੰ ਆਹ ਆ ਕੇ ਗੱਲਾਂ ਕਹਿੰਦੇ ਆ। ਫਿਰ ਭਾਅ ਜੀ ਕਹਿੰਦਾ ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ ਵੀ ਮੇਰਾ ਤਾਂ ਕੰਮ ਹੀ ਇਹ ਆ, ਵੀ ਤੁਸੀਂ ਸਾਨੂੰ ਕੀ ਸਮਝਾਉਂਦੇ ਵੀ ਦੁਸ਼ਮਣੀਆਂ ਪਾਉਣੇ, ਵੀ ਅਸੀਂ ਤਾਂ ਕਹਿੰਦਾ ਤੁਰੇ ਹੀ ਇਹਨਾਂ ਰਾਹਾਂ 'ਤੇ ਹੋਏ ਆ ਨਾ। ਉਹ ਬੰਦਾ ਵਾਕਿਆ ਬਹੁਤ ਕੇਸ ਉਹਨਾਂ ਨੇ ਸੋਲਵ ਕਰੇ, ਉਹ ਕੇਸ ਜਿਹੜੇ ਮਤਲਬ ਇਹਨਾਂ ਚੀਜ਼ਾਂ ਨਾਲ ਰਿਲੇਟਡ ਸੀ ਨਾ, ਐਵੇਂ ਦੇ ਕੇਸ ਉਹਨਾਂ ਨੇ ਕੰਮ ਹੀ ਇਹ ਕੀਤਾ। ਬਹੁਤ ਵੱਡਾ ਨਾਮ ਆ ਉਹਨਾਂ ਦਾ, ਕਦੇ ਜ਼ਿਕਰ ਕਰਾਂਗੇ, ਤੁਹਾਨੂੰ ਦੱਸਾਂਗੇ। ਅਤੇ ਚੱਲ ਬਈ ਉਹ ਕੀ ਹੁੰਦਾ, ਉਹ ਨਾ ਫੇਰ ਨਹੀਂ ਕਿਤੇ ਉਹਨਾਂ ਦੀ ਸੈਟਿੰਗ ਵੈਟਿੰਗ ਆਉਂਦੀ, ਅਤੇ ਉਹ ਆ ਜਾਂਦੀ ਆ, ਔਰਤ ਆ ਜਾਂਦੀ ਆ। ਉਹ ਜਦੋਂ ਆਣ ਕੇ ਫੇਰ ਉਹਨਾਂ ਕੋਲ ਨਾ ਪ੍ਰੋਪਰ ਗੱਲਾਂ ਦੱਸਣ ਲੱਗਦੀ ਆ ਵੀ ਆਹ ਚੀਜ਼ ਹੋਈ ਆ, ਵੀ ਮੈਂ ਗਈ ਸੀ, ਮੈਨੂੰ ਆਹ ਗੱਲਾਂ ਹੋਈਆਂ। ਫਿਰ ਹੌਲੀ ਹੌਲੀ ਉਹਨੂੰ ਸ਼ੱਕ ਹੋਣ ਲੱਗਦਾ ਭਾਅ ਜੀ ਨੂੰ, ਵੀ ਉਹ ਕਹਿੰਦਾ ਹੀ ਆ, ਉਹ ਪਹਿਲਾਂ ਹੀ ਉਹਦੇ ਦਿਮਾਗ 'ਚ ਤਾਂ ਪਹਿਲਾਂ ਹੀ ਖਣਕ ਗਿਆ ਸੀ ਵੀ ਕੋਈ ਨਾ ਕੋਈ ਗੱਲਬਾਤ ਲੱਗਦੀ ਹੈ ਨਾ। ਫਿਰ ਜਦੋਂ ਉਹ ਥੋੜ੍ਹਾ ਜਿਹਾ ਹੋਰ ਇਸ ਚੀਜ਼ 'ਚ ਜਾਂਦਾ ਅਤੇ ਉਹ ਕੱਢਦਾ ਜਾਣਕਾਰੀ, ਅਤੇ ਉਹ ਵੇਖਦਾ ਵੀ ਵਾਕਈ ਵੀ ਇਹ ਤਾਂ ਬਹੁਤ ਮਤਲਬ ਗੜਬੜ ਹੋਈ ਹੋਈ ਆ। ਫਿਰ ਉਹ ਕੀ ਕਰਦੇ ਆ, ਉਹ ਜਿਹੜਾ NGO ਚਲਾਉਣ ਡਿਆ ਹੁੰਦਾ, ਉਹ NGO ਹੁੰਦੀ ਕਿਸੇ ਹੋਰ, ਮਤਲਬ ਉਹ ਬਾਹਰੋਂ ਚੱਲ ਰਹੀ ਹੁੰਦੀ ਆ ਨਾ, ਅਤੇ ਉਹ ਬਾਹਰੋਂ ਗਏ ਹੁੰਦੇ ਆ ਬੰਦੇ, ਅਤੇ ਉਹ ਕਹਿ ਕਹਾ ਕੇ ਨਾ ਉਹਨਾਂ ਨੂੰ ਕਹਿ ਦਿੰਦਾ ਕਿ ਤੁਸੀਂ ਆਹ ਭਾਅ ਜੀ ਦਾ ਮੈਨੂੰ ਫੋਨ ਕਰਵਾ ਦਿਓ ਵੀ ਮੈਂ ਉਹਨਾਂ ਲਈ ਕੰਮ ਕਰਦਾ, ਅਤੇ ਜੇ ਉਹਨਾਂ ਦਾ ਫੋਨ ਆ ਗਿਆ ਤਾਂ ਇਹ ਕੰਮ ਮੈਂ ਆਪ ਆਪਦੇ ਹੱਥੀਂ ਲੈ ਲੂੰਗਾ, ਠੀਕ ਆ, ਵੀ ਮੈਂ ਇਹਦੇ ਵਿੱਚ ਜੋ ਵੀ ਸੱਚ ਆ, ਜੋ ਵੀ ਝੂਠ ਆ, ਮੈਂ ਤੁਹਾਨੂੰ ਕੱਢ ਕੇ ਦੱਸ ਦੂੰਗਾ। ਅਤੇ ਉਹ ਚੱਲ ਜਾਂਦੇ ਆ, ਅਤੇ ਉਹ ਗਰੀਬ ਵੇਖ ਕੇ ਉਹ ਵੀ ਅੱਗਿਓਂ ਹਾਂ ਕਰ ਦਿੰਦੇ ਆ, ਅਤੇ ਕੁੱਲ ਮਿਲਾ ਕੇ ਉਹ ਲੱਗ ਪੈਂਦੇ ਆ ਇਨਵੈਸਟੀਗੇਟ 'ਤੇ, ਹੈ ਨਾ। ਅਤੇ ਉਹ ਫਿਰ ਕੀ ਕਰਦੇ ਆ, ਉਹ ਸਬੂਤ ਇਕੱਠੇ, ਭਾਅ ਜੀ ਕਹਿੰਦਾ ਅਸੀਂ ਸਬੂਤ ਇਕੱਠੇ ਕਰਨੇ ਸ਼ੁਰੂ ਕਰ ਦਿੰਦੇ ਹਾਂ ਬਕਾਇਦਾ ਸਾਰੇ ਇਕੱਲੇ ਇਕੱਲੇ। ਅਤੇ ਉਹ ਕਿੱਥੋਂ ਤੱਕ ਜਾਂਦੇ ਦੇਖ ਲਾ, ਉਹ ਜਿਹੜੇ ਪ੍ਰਵਾਸੀ ਚੱਕੇ ਹੁੰਦੇ ਆ ਉਹਨਾਂ ਤੱਕ ਵੀ ਰਿਕਾਰਡਿੰਗਾਂ ਕਢਾ ਲਿਆਉਂਦੇ ਹੈ ਨਾ, ਜਿਵੇਂ ਜਿਵੇਂ ਚੌਂਕ 'ਚੋਂ ਚੱਕੇ ਹੁੰਦੇ ਉਹਨਾਂ ਨੇ। ਫਿਰ ਉਹ ਸਾਰੇ ਪੇਪਰ ਇਕੱਠੇ ਕਰਦੇ, ਜੋ ਵੀ ਇੰਸ਼ੋਰੈਂਸਾਂ ਕਰਾਈਆਂ ਹੁੰਦੀਆਂ। ਈਵਨ ਕਿ ਉਹ ਬੰਦਾ ਮਤਲਬ ਉਹ ਗੱਡੀ ਦੀਆਂ ਨਾ ਵੀਡੀਓ ਫੋਟੋਆਂ ਸ਼ੂਟ ਹੋਈਆਂ ਹੁੰਦੀਆਂ ਉਹ ਕਲੇਮ 'ਚ ਲਾਉਣ ਵਾਸਤੇ, ਅਤੇ ਉਹ ਜਿਹੜੀਆਂ ਗੱਡੀ ਬੀਟ ਗੱਡੀ ਸੜੀ ਹੁੰਦੀ ਹੈ ਨਾ, ਉਹਦੀਆਂ ਫੋਟੋ ਸ਼ੂਟ ਹੋਈਆਂ ਹੁੰਦੀਆਂ ਅਤੇ ਉਹ ਕਲੇਮ ਵਾਲੀ ਕਾਪੀ ਫਾਈਲ ਦੇ ਨਾਲ ਲੱਗਦੀਆਂ ਹੁੰਦੀਆਂ ਵੀ ਆਹ ਗੱਡੀ ਸੀਗੀ, ਆਹ ਐਵੇਂ ਐਵੇਂ ਬੰਦੇ ਸੀਗੇ ਵਿੱਚ। ਅਤੇ ਉਹ ਖੁਦ ਵੀ ਉਹ ਜਦੋਂ ਨਾ ਰਿਕੋਡਿੰਗ ਕਢਾਉਂਦੇ ਆ ਜਾ ਕੇ, ਉਹ ਦਫ਼ਤਰ ਕੋਲ ਜਾਂਦੇ ਆ ਕਿਹੜੀ ਲੈਬ 'ਚੋਂ ਹੋਈਆਂ ਸੀ, ਜਦੋਂ ਕਢਾ ਕੇ ਮਤਲਬ ਉਹਦੇ ਬਾਰੇ ਡਿਟੇਲ ਲੈਂਦੇ ਆ ਪੂਰੀ, ਤਾਂ ਉਹ ਪਤਾ ਲੱਗਦਾ ਕਿ ਉਹ ਫੋਟੋਆਂ ਲੈਣ ਵੀ ਉਹੀ ਬੰਦਾ ਗਿਆ ਹੁੰਦਾ ਜਿਹੜਾ ਇਸ ਸਾਰੇ ਮਸਲੇ ਦੇ ਵਿੱਚ ਆਪਣਾ ਨਾਂ ਲਿਖਾਉਂਦਾ ਨਾ ਵੀ ਮੇਰੀ ਡੈਥ ਹੋ ਗਈ, ਜਾਂ ਜਿਹੜਾ ਮੇਨ ਅਕਿਊਜ਼ਡ ਹੁੰਦਾ, ਜਿਹੜਾ ਗੇਮਰ ਹੁੰਦਾ ਮੇਨ ਬੰਦਾ, ਉਹੀ ਬੰਦਾ ਆਪਦੀਆਂ ਫੋਟੋਆਂ ਲੈਣ ਗਿਆ ਹੁੰਦਾ ਅਤੇ ਬਕਾਇਦਾ ਉਹ ਉਹਨਾਂ ਦੇ CCTV 'ਚ ਉਹਦੀ ਵੀਡੀਓ ਵੀ ਆ ਜਾਂਦੀ ਆ। ਫਿਰ ਉਹ ਇਕੱਠੇ ਕਰਦੇ ਆ ਸਾਰੇ, ਮਤਲਬ ਸਾਰਾ A to Z ਉਹਨਾਂ ਨੇ ਪ੍ਰੂਫ ਇਕੱਠੇ ਕਰਦੇ ਆ ਅਤੇ ਫਿਰ ਉਹ ਲਿਆ ਕੇ ਦੇਖ ਲਾ ਜਿਹੜੇ ਜਿਹੜੇ ਪੈਟਰੋਲ ਪੰਪ ਤੋਂ ਉਹਨਾਂ ਨੇ ਕੇਨੀਆਂ ਭਰਾਈਆਂ ਹੁੰਦੀਆਂ, ਫਿਰ ਉਹ CCTV ਉਹਨਾਂ ਦੀਆਂ ਰਿਕਾਰਡਿੰਗਾਂ ਕੱਢਦੇ ਆ। ਮੁੱਕਦੀ ਗੱਲ ਉਹ A to Z ਸਿਰੇ ਤੱਕ ਪਹੁੰਚ ਜਾਂਦੇ ਆ। ਫਿਰ ਉਹ ਗੇਮ ਸਮਝਦੇ ਆ ਵੀ ਦੇਖ ਲੈ ਐਡੀ ਤਕੜੀ ਗੇਮ ਜਿਹਦੇ ਵਿੱਚ ਤਿੰਨ ਲੋਕਾਂ ਦੀਆਂ ਬਲੀਆਂ ਗਈਆਂ ਅਤੇ ਉਹਨਾਂ ਦਾ ਕੋਈ ਕਸੂਰ ਹੀ ਨਹੀਂ ਸੀ, ਹੈ ਨਾ। ਕੀ ਪਤਾ ਉਹ ਕਿੱਦਾਂ ਵਿਚਾਰੇ ਆਏ ਹੋਣੇ, ਹੈ ਨਾ, ਅਤੇ ਕਿੱਦਾਂ ਉਹਨਾਂ ਦੀਆਂ ਫੈਮਲੀਆਂ ਪਿੱਛੇ ਉਡੀਕਦੀਆਂ ਹੋਣੀਆਂ। ਫਿਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਉਹ ਸੋਚਦੀਆਂ ਹੋਣੀਆਂ ਵੀ ਗਏ ਕਿੱਥੇ, ਹੈ ਨਾ, ਕਿੱਥੇ ਅੱਜ ਤੱਕ ਸੋਚਦੇ ਹੋਣੇ ਉਹ ਵਿਚਾਰੇ, ਹੈ ਨਾ, ਜਿਨ੍ਹਾਂ ਦੇ ਚਲ ਗਏ। ਅਤੇ ਉਹ ਦੇਖ ਲਾ ਤੂੰ ਐਡੀ ਵੱਡੀ ਗੇਮ ਖੇਡੀ ਗਈ ਜਿਹਦੇ ਵਿੱਚ ਪੁਲਿਸ ਦਾ ਪੂਰਾ ਸਾਥ ਸੀਗਾ, ਹੈ ਨਾ। ਤੁਸੀਂ ਇਹ ਸੋਚ ਲਓ ਵੀ ਚੱਲ ਠੀਕ ਆ, ਹੋ ਗਿਆ। ਜੇ ਉਹ ਜਾ ਕੇ ਔਰਤ ਚੱਲ ਸਹੀ ਹੁੰਦੀ, ਪੁਲਿਸ ਨੇ ਹੋ ਗਿਆ ਹਵਾ ਗਿਆ ਮੌਕੇ 'ਤੇ, ਜਿਹੜੇ ਮੁੜ ਕੇ ਅੱਗੇ ਆਫਿਸਰ ਆਏ ਸੀਗੇ, ਕਮ ਸੇ ਕਮ ਉਹਨਾਂ ਨੂੰ ਇਨਕੁਆਇਰੀ ਤਾਂ ਕਰਨੀ ਚਾਹੀਦੀ ਸੀ ਉਹਨੂੰ। ਜੇ ਔਰਤ ਗਈ ਸੀ ਆਪਦੀ ਡਿਟੇਲ ਲੈਣ ਆਪਦੇ ਘਰ ਦੇ ਸਰਟੀਫਿਕੇਟ ਬਾਰੇ, ਅਤੇ ਉਹਨਾਂ ਨੂੰ ਜੇ ਕੋਈ ਗੱਲ ਗਲਤ ਲੱਗੀ ਤਾਂ ਉਹਨਾਂ ਨੇ ਜ਼ਿਕਰ ਕੀਤਾ, ਹੈ ਨਾ। ਅਤੇ ਪੁਲਿਸ ਜੇ ਕੋਈ ਅੱਗੇ ਉਵੇਂ ਦਾ ਚੱਜ ਦਾ ਹੀ ਬੰਦਾ ਬੈਠਾ ਹੁੰਦਾ ਤਾਂ ਕਿਉਂ ਨਾ ਉਹਦੀ ਗੱਲ ਨਾ ਸੁਣਦਾ? ਚਾਹੇ ਉਹਨਾਂ ਨੇ ਇਹੀ ਵੇਖ ਲਿਆ ਕਿ ਸਾਡੇ ਡਿਪਾਰਟਮੈਂਟ ਵਾਲਿਆਂ ਦੀ ਗਲਤੀ ਸੀ, ਪਰ ਇਹ ਇੱਥੋਂ ਤੱਕ ਉਹਨਾਂ ਦਾ ਸਾਥ ਦਿੰਦੇ ਆ ਕਿ ਉਹ ਸਾਡੇ ਡਿਪਾਰਟਮੈਂਟ ਦੀ ਬਦਨਾਮੀ ਨਾ ਹੋਵੇ, ਵੀ ਜੇ ਅਸੀਂ ਮਿੱਟੀ ਪੱਟਾਂਗੇ ਤਾਂ ਕੱਲ੍ਹ ਨੂੰ ਇਸ ਟੋਏ 'ਚੋਂ ਐਂ ਨਹੀਂ ਪਤਾ ਕਿੰਨੇ ਇਹੋ ਜਿਹੇ ਨਿਕਲ ਆਉਣ, ਹੈ ਨਾ। ਅਤੇ ਇਸ ਵਜ੍ਹਾ ਕਰਕੇ ਉਹ ਦੇਖ ਲਾ ਚੁੱਪ ਹੀ ਕਰ ਜਾਂਦੇ ਆ। ਚੁੱਪ ਕੀ ਕਰ ਜਾਂਦੇ, ਉਲਟਾ ਉਹਨਾਂ ਨੂੰ ਹੀ ਮਾੜਾ ਧਮਕਾਉਂਦੇ ਆ, ਡਰਾਉਂਦੇ ਆ ਵੀ ਤੁਸੀਂ ਇਸ ਰਾਹ ਨਾ ਪਾਓ ਅਤੇ ਤੁਸੀਂ ਤੁਹਾਡੀ ਲਾਈਫ ਕੱਟ ਰਹੀ ਆ, ਉਵੇਂ ਕੱਟ ਲਓ। ਦੇਖ ਲਾ ਕਿਸ ਹੱਦ ਤੱਕ।
ਇਨਵੋਲਵ ਸਾਰੀ ਪੁਲਿਸ ਹੀ ਸੀ, ਹੈ ਨਾ, ਇਨਵੋਲਵ ਸਾਰਾ ਜੋ ਜਿੱਦਾਂ ਗੇਮ ਖੇਡੀ ਗਈ ਵਿੱਚ। ਅਤੇ ਮੈਂ ਇਹ ਨਹੀਂ ਕਹਿੰਦਾ ਕਿ ਸਾਰਾ ਕਸੂਰ ਹੀ ਪੁਲਿਸ ਦਾ ਹੀ, ਪਰ ਕੁਝ ਜੇ ਪੁਲਿਸ ਆਪਣਾ ਫਰਜ਼ ਨਿਭਾਉਂਦੀ ਉੱਥੇ ਸਹੀ ਹੈ ਨਾ, ਅਤੇ ਕਿੱਡੀ ਕੁ ਗੱਲ ਸੀ, ਹੈ ਨਾ। ਅਤੇ ਵੇਖ ਲਓ ਵੀ ਇਸ ਹੱਦ ਤੱਕ ਇਹ ਚੱਲਦਾ ਸਿਸਟਮ ਇਹਨਾਂ ਦਾ। ਆਹ ਗੱਲਾਂ ਕਰਨੀਆਂ ਸੀਗੀਆਂ, ਬਾਕੀ ਹੋਰ ਵੀ ਹੋਇਆ ਤਾਂ ਦੱਸਾਂਗੇ, ਹੋਰ ਹੈ ਬੜੇ ਕੇਸ ਆ, ਠੀਕ ਆ। ਬਾਕੀ ਇਹ ਵੀ ਤੁਹਾਨੂੰ ਪਤਾ ਹੀ ਆ ਕਿੱਦਾਂ ਕੰਮ ਕਰਦੇ ਆ SSP, DSP ਕਿੱਦਾਂ ਲੱਗਦੇ ਆ ਨਾ। ਅਤੇ ਕਈ ਗੱਲ ਵੱਡੀ ਹੋ ਜਾਂਦੀ ਆ, ਮੁੜ ਕੇ ਉਹੀ ਗੱਲਾਂ ਉੱਥੇ ਹੀ ਆ ਜਾਂਦੀ ਆ ਬਈ ਐ ਨਹੀਂ ਪਤਾ ਕੱਲ੍ਹ ਨੂੰ ਆਣ ਕੇ ਕੋਈ ਕਿਵੇਂ ਕਹਿ ਦੇਣਾ ਨਾ, ਗਲਤ ਬੋਲ ਦੇਣ ਜਾਂ ਕੁਛ ਵੀ ਡਰਾਉਣ ਧਮਕਾਉਣ, ਹੈ ਨਾ। ਉਹ ਮੈਂ ਨੋਰਮਲੀ ਗੱਲ ਹੀ ਕਰਨ ਡਿਆ ਸੀ ਆ PU Chandigarh ਵਾਲੀ, ਉਹ ਮੁੰਡਾ PCS ਦੀ ਤਿਆਰੀ ਕਰ ਰਿਹਾ ਸੀ, ਉਹ ਹੈ ਹੀ ਸ਼ਾਂਤ ਸੁਭਾਅ ਦਾ ਸੀ ਯਾਰ। ਤੁਸੀਂ ਦੇਖਿਆ ਹੀ ਆ ਨਾ, ਸਰ ਸਰ ਕਹਿ ਕੇ ਉਹ ਬੋਲ ਰਿਹਾ, ਉਹ ਪਤਾ ਨਹੀਂ ਕਿਹੜੀ ਹਵਾ 'ਚ ਚੜ੍ਹਿਆ ਹੋਇਆ ਸੀ, SHO ਸੀਗਾ, ਅਤੇ ਕਿਹੜੀ ਹਵਾ 'ਚ ਚੜ੍ਹਿਆ ਹੋਇਆ, ਦੇਖ ਲਾ ਕਿੱਥੇ ਕਿੱਦਾਂ ਬੋਲ ਰਿਹਾ ਉਹਨੂੰ, ਹੈ ਨਾ। ਵੀ ਤੂੰ ਕਮ ਸੇ ਕਮ ਦੇਖ ਯਾਰ, ਤੇਰੇ ਹੈ ਤਾਂ ਚਲੋ, ਪਰ ਇੱਕ ਗੱਲ ਹੋਰ ਵੀ ਆ, ਮੈਂ ਜਿੱਥੋਂ ਤੱਕ ਮੈਨੂੰ ਇਹ ਲੱਗ ਰਿਹਾ, ਉੱਥੇ ਤਾਂ ਚੱਲ ਸਿੱਧੀ ਹੈ ਹੀ ਪੁਲਿਸ ਸੈਂਟਰ ਦੇ ਅੰਡਰ ਆ, ਚੰਡੀਗੜ੍ਹ ਦੀ ਇਹ ਘਟਨਾ ਸੀਗੀ ਅਤੇ ਉਹ ਹੈ ਹੀ ਪੁਲਿਸ ਸੈਂਟਰ ਦੇ ਹੋਮ ਮਿਨਿਸਟਰ ਦੇ ਅੰਡਰ ਆ, ਅਮਿਤ ਸ਼ਾਹ ਦੇ। ਅਤੇ ਬਾਕੀ ਇਹਨਾਂ ਨੂੰ ਚਾਹੀਦਾ ਨਹੀਂ ਐਵੇਂ ਕਰਨਾ, ਠੀਕ ਆ। ਜੇ ਗਵਰਨਰ ਕਮ ਸੇ ਕਮ ਐਟਲੀਸਟ ਗਵਰਨਰ ਨੂੰ ਤਾਂ ਦੇਖਣਾ ਚਾਹੀਦਾ, ਜਾਂ ਕਮ ਸੇ ਕਮ ਹਾਈ ਕੋਰਟ ਨੂੰ ਤਾਂ ਝਾੜ ਪਾਉਣੀ ਚਾਹੀਦੀ ਆ ਨਾ ਕਿ ਤੁਸੀਂ ਯਾਰ ਇੱਥੋਂ ਇਹ ਮਤਲਬ ਕਿ ਇਹ ਅਨੁਸ਼ਾਸਨ ਬਣਾ ਰਹੇ ਆ ਕਿ ਅਨੁਸ਼ਾਸਨ ਵਿਗਾੜ ਰਹੇ ਆ, ਇਹ ਸੋਚਣਾ ਚਾਹੀਦਾ, ਠੀਕ ਆ। ਪ੍ਰਸ਼ਾਸਨ ਨੂੰ ਵੀ, ਇਹ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਤੁਹਾਡੇ ਬੰਦੇ ਸੀਰੀਅਸਲੀ ਕੀ ਅਨੁਸ਼ਾਸਨ ਬਣਾ ਰਹੇ ਆ ਇਹ, ਠੀਕ ਆ। ਜੇ ਕੋਈ ਸਮੱਸਿਆ ਹੈ, ਉਹਨੂੰ ਨਾ ਢੰਗ ਤਰੀਕੇ ਨਾਲ ਤੁਸੀਂ ਡੀਲ ਕਰੋ, ਗੱਲ ਕਰੋ, ਹੈ ਨਾ। ਜੇ ਤੁਹਾਨੂੰ ਕੋਈ ਗਲਤ ਲੱਗਦਾ, ਉਹਨੂੰ ਸਮਝਾਓ, ਠੀਕ ਆ। ਤੁਸੀਂ ਇੱਥੋਂ ਤੱਕ ਤਾਂ ਕੀ ਹੋਣਾ, ਤੁਸੀਂ ਤਾਂ ਯਾਰ ਐਂ ਕੁੱਦ ਕੁੱਦ ਪੈਣ ਡੇ ਪਤਾ ਨਹੀਂ। ਫਿਰ ਤੁਸੀਂ ਕਹਿ ਦਿੰਦੇ ਆ ਯੂਥ ਗੈਂਗਸਟਰ ਬਣ, ਮਤਲਬ ਸਾਨੂੰ ਧਮਕੀਆਂ ਦਿੰਦੇ ਆ। ਕੀ ਕਰਨ ਹੋਰ ਯਾਰ, ਉਹ ਅੱਕੇ ਹੋਏ ਲੋਕ ਕੀ ਕਰਨ? ਕਿਸੇ ਬੰਨੇ ਕੋਈ ਰਾਹ ਵੀ ਤਾਂ ਛੱਡੋ ਨਾ ਉਹਨਾਂ ਵਾਸਤੇ ਤੁਸੀਂ, ਠੀਕ ਆ। ਗਲਤ ਮੈਂ ਪਤਾ ਕੀ ਚੱਕਰ ਆ, ਸਾਰਾ ਸਿਸਟਮ ਜੇ ਤਾਣਾ ਬਾਣਾ ਉਲਝਿਆ ਤਾਂ ਉਹਨੂੰ ਕਮ ਸੇ ਕਮ ਸੁਧਾਰਨ ਦੀ ਕੋਸ਼ਿਸ਼ ਕਰੋ, ਨਾ ਕਿ ਤੁਸੀਂ ਉਹਦੇ ਵਿੱਚ ਨਾਲ ਰਲ ਕੇ ਹੋਰ ਵਿਗਾੜਨ ਦੀ ਕੋਸ਼ਿਸ਼ ਕਰੋ, ਠੀਕ ਆ। ਬਸ ਇਹ ਗੱਲਾਂ ਹੈਗੀਆਂ ਅਤੇ ਬਾਕੀ ਹੋਇਆ ਤਾਂ ਕੱਲ੍ਹ ਨੂੰ ਦੇਖਾਂਗੇ ਕਿਸੇ ਹੋਰ ਟੋਪਿਕ 'ਤੇ ਲੈ ਕੇ ਵੀਡੀਓ। ਮੈਂ ਅੱਜ ਦੋ ਤਿੰਨ ਵਾਰੀ ਮੈਂ ਦੁਬਾਰਾ ਦੁਬਾਰਾ ਰੀਕਨੈਕਟ ਹੋਇਆ, ਪਹਿਲਾਂ ਵੀ ਮੈਂ ਹੋਇਆ ਸੀਗਾ, ਕੁਝ ਵਾਈਫਾਈ ਦੀ ਸਪੀਡ ਕਰਕੇ ਪਤਾ ਨਹੀਂ ਹੁਣ ਕਿੱਦਾਂ ਚੱਲ ਗਈ। ਅਤੇ ਚਲੋ ਠੀਕ ਆ, ਸ਼ੁਕਰੀਆ, ਧੰਨਵਾਦ ਜੀ। ਕਰਾਂਗੇ ਕੱਲ੍ਹ ਨੂੰ ਵੀਡੀਓ ਜੇ ਹੋਇਆ ਨਾ ਟਾਈਮ ਕੱਢ ਕੇ, ਟਾਈਮ ਨਹੀਂ ਮਿਲਦਾ, ਨਹੀਂ ਤਾਂ ਉਹ ਵੀਡੀਓ ਤਾਂ ਆਪਾਂ ਲਾਈਨਾਂ ਲਾ ਦਈਏ, ਠੀਕ ਆ। ਬਾਕੀ ਮੈਂ ਪਤਾ ਕੀ ਹੌਲੀ ਹੌਲੀ ਕਰਾਂਗੇ, ਸਟੂਡੀਓ ਬਣਾ ਕੇ ਬਕਾਇਦਾ ਮਾਈਕ ਵਗੈਰਾ ਲਾ ਕੇ, ਤਾਂ ਮੈਂ ਵੈਸੇ ਹੀ ਨੋਰਮਲੀ ਕਈ ਵਾਰੀ ਮਨ 'ਚ ਹੁੰਦਾ ਵੀ ਚੱਲ ਉਹ ਬਣਾ ਲਈਏ, ਹੈ ਨਾ, ਤਾਂ ਕਰਕੇ ਲੱਗ ਜੀਦਾ, ਨਹੀਂ ਤਾਂ ਹੋਰ ਤਾਂ ਕੋਈ ਉਹ ਨਹੀਂ। ਅਤੇ ਬਾਕੀ ਟੀਮ ਕਰਾਂਗੇ ਇਕੱਠੀ ਹੌਲੀ ਹੌਲੀ, ਜਿਵੇਂ ਟੀਮ ਬਣਾ ਕੇ। ਅਤੇ ਮੈਂ ਬਸ ਪੇਜ ਰਜਿਸਟਰਡ ਹੀ ਕਰਵਾਉਣਾ ਸੀ ਕੋਰਟ ਵੱਲੋਂ।